ਔਖਾ ਹੁੰਦਾ ਸੀ। ਤੇ ਉਸੇ ਇਲਾਕੇ ਦਾ ਇੱਕ ਸਿੱਖ ਹੈ ਨਾ, ਉਹ ਮਹਾਰਾਜ ਦੀ ਬੜੀ ਸੇਵਾ ਕਰਦਾ, ਸੰਗਤ ਬੜੇ ਪ੍ਰੇਮ ਨਾਲ ਕਰਦਾ। ਚੜ੍ਹਦੀ ਜਵਾਨੀ ਦੀ ਉਹਦੀ ਆਯੂ ਸੀ। ਕਹਿੰਦੇ ਬੜੇ ਪ੍ਰੇਮ ਨਾਲ ਦੋਨੋਂ ਵਕਤ ਸੰਗਤ ਕਰਨੀ, ਮਹਾਰਾਜ ਦੇ ਦੱਸੇ ਹੋਏ ਰਸਤੇ ਤੇ ਟੁਰਨ ਦੇ ਯਤਨ ਕਰਨੇ, ਬੜਾ ਪ੍ਰੇਮ ਰੱਖਣਾ ਗੁਰੂ ਘਰ ਨਾਲ। ਤੇ ਫਿਰ ਕੁਝ ਸਮਾਂ ਬਾਅਦ ਉਹਨੇ ਸੰਗਤ ਵਿੱਚ ਆਣਾ ਬੰਦ ਕਰ ਦਿੱਤਾ। ਮਹਾਰਾਜ ਨੂੰ ਅਚਾਨਕ ਹੀ ਇੱਕ ਦਿਨ ਉਹਦੀ ਯਾਦ ਹੋ ਆਈ। ਜਿਹਦੀ ਯਾਦ ਆਪ ਗੁਰੂ ਸਾਹਿਬ ਨੂੰ ਆ ਜਾਏ, ਕੈਸਾ ਹੀ ਵਡਭਾਗੀ ਹੋਏਗਾ। ਮਹਾਰਾਜ ਨੇ ਉਹਨੂੰ ਯਾਦ ਕੀਤਾ ਉਹਦਾ ਭਲਾ ਕਰਨ ਲਈ। ਜਿਹਦਾ ਭਲਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਚਿੱਤ ਵਿੱਚ ਲੈ ਆਣ, ਚਿੱਤ ਚਿੱਤ ਵੱਲ ਲੈਣ ਕਿ ਇਹਦਾ ਭਲਾ ਕਰਨਾ ਹੈ, ਉਹਦੇ ਭਲੇ ਵਿੱਚ ਫਿਰ ਕੈਸੀ ਹੀ ਦੇਰ ਹੈ। ਐਸਾ ਵਡਭਾਗੀ ਸਿੱਖ ਕਿਸ ਕਾਰਨ? ਕਿਉਂਕਿ ਸੰਗਤ ਬੜੇ ਪ੍ਰੇਮ ਨਾਲ ਕਰਦਾ ਸੀ ਦੋਨੋਂ ਵਕਤ। ਜੇ ਸੰਗਤ ਵਿੱਚ ਨਹੀਂ ਆਇਆ ਤੇ ਮਹਾਰਾਜ ਨੇ ਯਾਦ ਕਰ ਲਿੱਤਾ। ਅਸੀਂ ਦੇਖੀਏ ਨਾ, ਹੁਣ ਵੀ ਮਹਾਰਾਜ ਯਾਦ ਕਰਦੇ ਨੇ। ਜੇ ਅਸੀਂ ਸੰਗਤ ਕਰਦੇ ਹਾਂ ਰੋਜ਼-ਰੋਜ਼, ਸੰਗਤ ਵਿੱਚ ਨਹੀਂ ਆਉਂਦੇ ਨਾ, ਫਿਰ ਸੰਗਤ ਵੱਲੋਂ ਹੀ ਸੁਨੇਹੇ ਮਿਲਦੇ ਨੇ। ਉਹ ਕੌਣ ਭੇਜਦਾ ਹੈ? ਅਸਲ ਵਿੱਚ ਤਾਂ ਗੁਰੂ ਸਾਹਿਬ ਹੀ ਸੰਗਤ ਦੇ ਥਰੂ ਜਿਹੜਾ ਹੈ, ਸੰਗਤ ਦੇ ਹਿਰਦੇ 'ਚ ਬਹਿ ਕੇ ਯਾਦ ਕਰਦੇ ਨੇ ਤੇ ਫਿਰ ਤੁਹਾਨੂੰ ਸੁਨੇਹੇ ਮਿਲਦੇ ਨੇ ਘਰ ਬੈਠਿਆਂ ਨੂੰ ਵੀ ਸੰਗਤ ਵਿੱਚ ਕਿਉਂ ਨਹੀਂ ਆ ਰਹੇ, ਆਇਆ ਕਰੋ। ਇਹ ਮਹਾਰਾਜ ਦੀ ਜਿਹੜੀ ਕਿਰਪਾ ਹੁੰਦੀ ਹੈ, ਜੇ ਕੋਈ ਸਮਝੇ। ਜਿਹੜਾ ਫਿਰ ਨਹੀਂ ਸਮਝਦਾ ਉਹ ਕੀ ਜਾਣਦਾ ਵੀ ਜਿਹਨੇ ਆਉਣਾ ਉਹਨੇ ਆਪਣੇ ਵਾਸਤੇ ਆਉਣਾ, ਤੁਸੀਂ ਕੌਣ ਹੁੰਦੇ ਹੋ ਮੈਨੂੰ ਕਹਿਣ ਵਾਲੇ? ਫਿਰ ਐਵੇਂ ਦੇ ਵੀ ਜੀ ਹੁੰਦੇ ਨੇ ਤੇ ਕਈ ਹੁੰਦੇ ਨੇ ਉਹ ਇਹ ਸੋਚਦੇ ਨੇ ਤੇ ਮਹਾਰਾਜ ਨੇ ਜਿਵੇਂ ਬੁਲਾਵਾ ਭੇਜਿਆ ਹੁਣ ਤਾਂ ਜ਼ਰੂਰ ਹੀ ਜਾਣਾ ਹੈ। ਮਹਾਰਾਜ ਨੇ ਯਾਦ ਕੀਤਾ ਵੀ ਸਿੱਖੋ ਉਹ ਆਂਦਾ ਨਹੀਂ ਪਿਆ। ਤੇ ਸਿੱਖ ਕੀ ਕਹਿੰਦੇ, ਬੇਨਤੀ ਕਰਦੇ, ਮਹਾਰਾਜ ਉਹ ਨਾ ਗ੍ਰਸਤ ਜੀਵਨ ਵਿੱਚ ਹੋ ਗਿਆ, ਉਹਦੇ ਅਨੰਦ ਕਾਰਜ ਹੋਏ ਨੇ, ਗ੍ਰਸਤ ਜੀਵਨ ਵਿੱਚ ਹੋ ਗਿਆ ਤੇ ਮਹਾਰਾਜ ਉਹ ਗ੍ਰਸਤਾਂ ਦੇ ਧੰਦਿਆਂ ਵਿੱਚ ਹੀ ਨਾ ਸੰਗਤ ਨੂੰ ਵਿਸਾਰ ਬੈਠਾ, ਹੁਣ ਸੰਗਤ ਵਿੱਚ ਨਹੀਂ ਆਂਦਾ। ਮਹਾਰਾਜ ਕਹਿੰਦੇ ਅੱਛਾ ਭਾਈ। ਜਦੋਂ ਮਹਾਰਾਜ ਇੱਕ ਦਿਨ ਸਵੇਰੇ ਸੈਰ ਤੇ ਜਾ ਰਹੇ ਤੇ ਸਹਿਜੇ ਹੀ ਸੁਤੇ ਸਿੱਧ ਉਹ ਸਿੱਖ ਅੱਗੋਂ ਦੀ ਮਿਲ ਪਿਆ ਤੇ ਮਹਾ ਬੜੀ ਭਾਰੀ ਜਿਹੜੀ ਹੈ ਨਾ ਪੰਡ ਉਹਨੇ ਸਿਰ ਤੇ ਲੱਦੀ ਹੋਈ ਘਾਹ ਦੀ। ਉਹਨੇ ਮਹਾਰਾਜ ਨੂੰ ਵੇਖਿਆ ਤੇ ਪੰਡ ਸਿਰ ਤੋਂ ਲਾਹੀ ਕਾਹਲੀ ਨਾਲ ਤੇ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਿਆ। ਮਹਾਰਾਜ ਨੇ ਪੁੱਛਿਆ, ਭਾਈ ਸਿੱਖਾ ਸੰਗਤ ਵਿੱਚ ਕਿਉਂ ਨਹੀਂ ਆਂਦਾ? ਤੇ ਕਹਿੰਦਾ ਦਰਦ ਕਿਹਨੂੰ ਦੱਸੀਏ, ਸੱਚ ਹੀ ਦੱਸਣਾ ਨਾ ਗੁਰੂ ਸਾਹਿਬ ਨੂੰ। ਕੀ ਕਹਿੰਦਾ? ਕਹਿੰਦਾ ਮਹਾਰਾਜ ਜਦ ਦੇ ਗ੍ਰਸਤ ਜੀਵਨ ਵਿੱਚ ਪਿਆ ਵਾਂ ਨਾ ਤੇ ਫਿਰ ਆਣਾ ਹੀ ਛੁੱਟ ਗਿਆ, ਹੁਣ ਸਮਾਂ ਹੀ ਨਹੀਂ ਹੁੰਦਾ। ਆਪਣੀ ਗ੍ਰਸਤੀ ਵੀ ਹੈ ਨਾ ਜਿਹੜੀ ਹੁਣ ਅਲੱਗ ਹੋ ਗਈ ਹੈ। ਕਿਉਂ? ਕਿਉਂਕਿ ਪਹਿਲੇ ਮਾਤਾ ਪਿਤਾ ਵੱਡੇ ਭਰਾਵਾਂ ਨਾਲ ਰਹਿੰਦੇ ਸੀ ਤੇ ਉਹਨਾਂ ਜਿਹੜਾ ਹੈ ਗ੍ਰਸਤ ਜੀਵਨ ਦਾ ਜਿਹੜਾ ਹੈ ਨਾ ਸਿਰ ਤੇ ਭਾਰ ਨਹੀਂ ਹੁੰਦਾ ਸੀ। ਜਦੋਂ ਅਸੀਂ ਮਿਲ ਕੇ ਰਹਿੰਦੇ ਹਾਂ, ਛੋਟੇ ਹੁੰਦੇ ਹਾਂ ਘਰ ਵਿੱਚ ਆਪਣੀ ਮਰਜ਼ੀ ਕਰਦੇ ਹਾਂ। ਤੇ ਕਹਿੰਦੇ ਹੁਣ ਮਹਾਰਾਜ ਸਾਰਾ ਆਪਣਾ ਆਉਣ ਤੋਂ ਬਾਅਦ ਪਤਨੀ ਦੇ ਘਰ ਅਲੱਗ ਹੋ ਗਿਆ, ਉਹਨੇ ਆਂਦੇ ਹੀ ਅਲੱਗ ਕਰ ਲਿੱਤਾ ਚੁੱਲ੍ਹਾ, ਤੇ ਉਹਦੇ ਮੋਹ ਵਿੱਚ ਮੈਂ ਵੀ ਸਵੇਰੇ ਸ਼ਾਮ ਸੰਗਤ ਨਹੀਂ ਕਰ ਸਕਦਾ।
ਮਹਾਰਾਜ ਦੀ ਬਾਣੀ ਆਪ ਹੀ ਕਹਿੰਦੀ ਹੈ ਵੀ ਦਾਰਾ ਸੁਖ ਭਇਓ ਦੀਨ। ਜਦੋਂ ਦਾਰਾ ਦੇ ਮੋਹ 'ਚ ਪੈ ਜਾਂਦੇ ਆ, ਪਤਨੀ ਦੇ ਸੁੱਖ ਵਿੱਚ ਪੈ ਜਾਂਦੇ ਆ ਤੇ ਦੀਨ ਹੀ ਹੋ ਜਾਂਦੇ ਆ, ਵਿਚਾਰੇ ਹੋ ਜਾਂਦੇ ਆ। ਪੱਗੋ ਪਰੀ ਬੇੜੀ, ਜਿਹੜੀ ਪੈਰਾਂ ਵਿੱਚ ਐਸੀ ਬੇੜੀ ਪੈ ਜਾਂਦੀ ਹੈ ਵੀ ਸੰਗਤ ਵਿੱਚ ਆਣ ਹੀ ਨਹੀਂ ਦਿੰਦੀ। ਅਸੀਂ ਵੀ ਦੇਖਦੇ ਆ ਨਾ, ਜਦੋਂ ਪ੍ਰਭਾਤ ਫੇਰੀਆਂ ਜਦੋਂ ਹੁੰਦੀਆਂ ਨੇ, ਅਸੀਂ ਕਹਿੰਦੇ ਆ ਨਾ ਹੁਣ ਉਸਨੇ ਨਹੀਂ ਆਉਣਾ, ਉਹਦਾ ਵਿਆਹ ਹੋ ਗਿਆ। ਜਦੋਂ ਵਿਆਹ ਨਹੀਂ ਹੋਇਆ ਹੁੰਦਾ ਤੇ ਸਾਰੇ ਹੀ ਬੱਚੇ ਨੌਜਵਾਨ ਜਿਹੜੇ ਨੇ ਉਸ ਆ ਰਹੇ ਹੁੰਦੇ ਨੇ ਪ੍ਰਭਾਤ ਫੇਰੀ ਤੇ। ਜਿਸ ਸਾਲ ਵਿਆਹ ਹੁੰਦਾ ਉਸ ਸਾਲ ਪ੍ਰਭਾਤ ਫੇਰੀ ਤੇ ਨਹੀਂ ਆਉਂਦੇ। ਮਹਾਰਾਜ ਮਹਾਰਾਜ ਕਹਿੰਦੇ ਵੀ ਇਹ ਤਾਂ ਤੂੰ ਗਲਤ ਕੀਤਾ ਹੈ। ਜਿਹੜਾ ਨਾ ਨਿਰਲੇਪ ਰਹੀਦਾ ਹੁੰਦਾ ਹੈ, ਕਰੀ ਦੇ ਸਾਰੇ ਕੰਮ ਨੇ, ਗ੍ਰਸਤ ਵੀ ਕਰਨਾ ਹੈ, ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ, ਗ੍ਰਸਤ ਵੀ ਕਰਨਾ ਹੈ, ਪਰ ਆਣ ਆਣਾ ਜਿਹੜਾ ਨਾ ਉਹ ਸੰਗਤ ਵਿੱਚ ਆਣਾ ਨਹੀਂ ਛੱਡਣਾ, ਮਨ ਨੂੰ ਨਹੀਂ ਖਚਿਤ ਕਰੀਦਾ ਹੁੰਦਾ। ਜਿਹੜਾ ਰਿਸ਼ਤੇ ਨਾਤੇ ਨੇ ਮਹਾਰਾਜ ਕਹਿੰਦੇ ਇਹ ਸਾਰੇ ਨਾ ਕਦੋਂ ਤੋਂ ਹੋਏ ਨੇ, ਜਦੋਂ ਤੋਂ ਦੇਹ ਹੋਈ ਹੈ, ਤੇ ਦੇਹ ਦੇ ਨਾਲ ਹੀ ਇਹਨਾਂ ਨੇ ਰਹਿਣਾ ਰਹਿਣਾ ਨਹੀਂ, ਮਤਲਬ ਦੇਹ ਦੇ ਨਾਲ ਹੀ ਛੁੱਟ ਜਾਣਾ ਹੈ। ਇਹ ਫਿਰ ਔਖੇ ਵੇਲੇ ਵੀ ਕੰਮ ਨਹੀਂ ਆਉਂਦੇ, ਜਿੱਥੇ ਯਾਦ ਕਰੋ ਉੱਥੇ ਵੀ ਸਹਾਈ ਨਹੀਂ ਹੁੰਦੇ ਤੇ ਪਰਲੋਕ ਵਿੱਚ ਵੀ ਸਹਾਈ ਨਹੀਂ ਹੁੰਦੇ। ਮਹਾਰਾਜ ਕਹਿੰਦੇ ਐਵੇਂ ਮੋਹ ਵਿੱਚ ਲਿਬੜ ਕੇ ਸੰਗਤ ਨਹੀਂ ਛੱਡੀ ਦੀ, ਸੰਗਤ ਨੂੰ ਤੇ ਆਪਣੇ ਪਰਿਵਾਰ ਨੂੰ ਵੀ ਬਲਕਿ ਨਾਲ ਲੈ ਕੇ ਆਈਦਾ। ਕਹਿੰਦਾ ਮਹਾਰਾਜ ਪਰ ਇਹ ਗੱਲਾਂ ਨਾ ਸਮਝ ਕਿੱਥੇ ਆਉਂਦੀਆਂ ਨੇ, ਯਥਾਰਥ ਵਿੱਚ ਤੇ ਨਹੀਂ ਸਮਝ ਆਉਂਦੀਆਂ। ਜੇ ਇੱਕ ਵਾਰੀ ਮੰਨ ਵੀ ਲਈਏ ਗੁਰੂ ਸਾਹਿਬ ਦਾ ਕਹਿਣਾ, ਹੁਣ ਸੰਗਤ ਵਿੱਚ ਬੈਠੇ ਹਾਂ, ਅਸੀਂ ਵੀ ਚਿਤਾਰੀਏ ਹਾਂ ਬਈ ਨਹੀਂ ਸਾਨੂੰ ਆਉਣਾ ਚਾਹੀਦਾ, ਪਰ ਜਦੋਂ ਉਹ ਸਮਾਂ ਆਉਂਦਾ ਜਦੋਂ ਸਾਨੂੰ ਸਾਡਾ ਪਤੀ ਜਾਂ ਪਤਨੀ ਰੋਕਦੀ ਹੈ ਕਿ ਨਹੀਂ ਮੇਰੇ ਨਾਲ ਇੱਥੇ ਚੱਲੋ, ਮੈਂ ਇੰਝ ਕਰਨਾ, ਅਸੀਂ ਵੀ ਤੇ ਸੰਗਤ ਛੱਡ ਦਿੰਦੇ ਹਾਂ ਉਸ ਦਿਨ। ਤੇ ਮਹਾਰਾਜ ਕੀ ਕਹਿ ਰਹੇ ਨੇ, ਸੰਗਤ ਨਹੀਂ ਛੱਡਣੀ। ਮਹਾਰਾਜ ਕਹਿੰਦੇ ਸਾਰੇ ਜਿਹੜੇ ਨਾਤੇ ਨੇ ਉਹ ਸਹਾਈ ਨਹੀਂ ਹੁੰਦੇ। ਧਨ ਦਾਰਾ ਸੰਪਤ ਸੁੱਖ ਇਹ ਜਿੰਨੇ ਵੀ ਸਾਰੇ ਹੁੰਦੇ ਨੇ, ਮਹਾਰਾਜ ਕਹਿੰਦੇ ਸਦਾ ਸੰਗੀ ਨਹੀਂ ਰਹਿੰਦੇ। ਚਾਹੇ ਸਾਡੇ ਕੋਲ ਸਾਡੇ ਤਨ ਪਦਾਰਥ ਹੋਣ, ਚਾਹੇ ਸਾਡੇ ਕੋਲ ਸਾਡੀ ਪਤੀ ਪਤਨੀ ਹੋਏ, ਚਾਹੇ ਬੱਚੇ ਹੋਣ। ਫਿਰ ਮਹਾਰਾਜ ਨੂੰ ਕਹਿੰਦੇ ਮਹਾਰਾਜ ਜੇ ਤੁਸੀਂ ਵਿਖਾ ਦਿਓ, ਵਿਖਾ ਕੇ ਸਮਝਾ ਦਿਓ, ਐਵੇਂ ਤੇ ਨਹੀਂ ਮੇਰੇ ਕੋਲ ਛੁੱਟੇਗਾ। ਦੇਖੋ ਕਿੰਨੇ ਭੋਲੇ ਪੰਚ ਕਹਿ ਰਹੇ ਮਹਾਰਾਜ ਐਵੇਂ ਨਹੀਂ ਛੁੱਟਦਾ ਜੇ ਤੁਸੀਂ ਸਮਝਾ ਦਿਓ। ਮਹਾਰਾਜ ਕਹਿੰਦੇ ਫਿਰ ਤੈਨੂੰ ਵਿਖਾ ਦਿੰਦੇ ਆ। ਮਹਾਰਾਜ ਤੇ ਕਿਰਪਾ ਦੇ ਘਰ ਵਿੱਚ ਆਏ, ਮਹਾਰਾਜ ਨੇ ਆਪ ਯਾਦ ਕੀਤਾ। ਇਹ ਮਹਾਰਾਜ ਦੀ ਕਿਰਪਾ ਹੈ ਕਿ ਮਹਾਰਾਜ ਨੂੰ ਮਿਲ ਗਿਆ ਰਸਤੇ ਵਿੱਚ, ਇਹ ਗੁਰੂ ਸਾਹਿਬ ਦੀ ਆਪਣੀ ਕਿਰਪਾ ਸੀ ਨਾ। ਮਹਾਰਾਜ ਕਹਿੰਦੇ ਵਿਖਾ ਦਿੰਦੇ ਆ। ਕਿਵੇਂ? ਮਹਾਰਾਜ ਕਹਿੰਦੇ ਜਦੋਂ ਹੁਣ ਘਰ ਜਾਏਗਾ ਨਾ, ਤਰਕਾਲਾਂ ਵੇਲੇ ਜਦੋਂ ਬਿਸਤਰੇ ਤੇ ਪੈਣਾ ਹੈ, ਤੇ ਮਹਾਰਾਜ ਕਹਿੰਦੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨਾ ਹੈ। ਜਦ ਜਾਪ ਕਰਨਾ ਹੈ ਵਾਹਿਗੁਰੂ ਮੰਤਰ ਦਾ, ਤੇ ਧੀਰੇ ਧੀਰੇ ਸਵਾਸਾਂ ਨੂੰ ਨਾ ਉੱਪਰ ਨੂੰ ਖਿੱਚਣ ਦਾ ਯਤਨ ਕਰੀ, ਦਸਵੇਂ ਦਵਾਰ ਵਿੱਚ ਸਵਾਸ ਪਹੁੰਚ ਜਾਣਗੇ। ਜਦੋਂ ਦਸਵੇਂ ਦਵਾਰ ਵਿੱਚ ਸਵਾਸ ਪਹੁੰਚ ਜਾਣਗੇ ਨਾ, ਫਿਰ ਬਾਹਰੋਂ ਤੈਨੂੰ ਸਾਰੇ ਜਾਣਨਗੇ ਵੀ ਤੂੰ ਰਿਹਾ ਹੀ ਨਹੀਂ ਹੈ, ਤੇ ਅੰਦਰੋਂ ਤੈਨੂੰ ਸਭ ਕੁਝ ਪ੍ਰਤੀਤ ਹੋ ਰਹੀ ਹੋਏਗੀ ਕਿ ਬਾਹਰ ਕੀ ਹੋ ਰਿਹਾ ਹੈ। ਪਰ ਜਿਹੜਾ ਹੈ ਤੈਨੂੰ ਸਭ ਕੁਝ ਪਤਾ ਚੱਲ ਰਿਹਾ ਹੈ, ਪਰ ਜਿਹੜੇ ਬਾਹਰ ਵੇਖ ਰਹੇ ਨੇ ਉਹ ਸੋਚ ਰਹੇ ਨੇ ਵੀ ਇਹ ਰਿਹਾ ਹੀ ਨਹੀਂ, ਇਹ ਪੂਰਾ ਹੋ ਗਿਆ, ਚੜ੍ਹਾਈ ਕਰ ਗਿਆ, ਫਿਰ ਤੈਨੂੰ ਸਭ ਕੁਝ ਵਿਖਾ ਦਿਆਂਗੇ। ਮਹਾਰਾਜ ਦੇ ਕਹਿਣੇ ਵਿੱਚ ਤੇ ਸੀ ਨਾ। ਘਰ ਗਿਆ, ਜਦੋਂ ਐਵੇਂ ਸੌਣ ਦਾ ਸਮਾਂ ਹੋਇਆ ਤੇ ਬਿਸਤਰੇ ਤੇ ਬੈਠ ਕੇ ਬਾਣੀ ਪੜ੍ਹਨ ਲੱਗ ਗਿਆ। ਫਿਰ ਜਾਪ ਕੀਤਾ। ਜਿਹੜੀ ਅਵਸਥਾ ਨੂੰ ਜੋਗੀ ਕਿੰਨੇ ਕਿੰਨੇ ਚਿਰ ਅਭਿਆਸ ਕਰਕੇ ਦਸਵੇਂ ਦਵਾਰ ਤੱਕ ਪਹੁੰਚਦੇ ਨੇ, ਉਹ ਗੁਰੂ ਸਾਹਿਬ ਨੇ ਕਹਿਣਾ ਦਿੱਤਾ ਸੀ ਨਾ, ਤੇ ਇੱਕ ਕੁਝ ਹੀ ਪਲਾਂ ਵਿੱਚ ਦਸਵੇਂ ਦਵਾਰ ਪਹੁੰਚ ਗਿਆ। ਜਿਵੇਂ ਅਸੀਂ ਕਹਿੰਦੇ ਹਾਂ ਨਾ, ਬਚਿੱਤਰ ਸਿੰਘ ਜੀ ਨੇ ਨਾਗਨੀ ਨਾਲ ਉਹ ਮਸਤ ਹਾਥੀ ਨੂੰ ਜਿਹੜਾ ਹੈ ਉਹ ਵੀ ਵਸ ਵਿੱਚ ਕਰ ਲਿੱਤਾ, ਉਹਦਾ ਵੀ ਮੂੰਹ ਮੋੜ ਕੇ ਰੱਖ ਦਿੱਤਾ, ਜਦ ਕਿ ਬਚਿੱਤਰ ਸਿੰਘ ਕੱਦ ਕਾਠੀ ਵਿੱਚ ਬਹੁਤ ਹੀ ਛੋਟੇ ਸੀ। ਤੇ ਕਹਿੰਦੇ ਐਵੇਂ ਮਹਾਰਾਜ ਨੇ ਜਦ ਕਹਿ ਕੇ ਭੇਜਿਆ ਸੀ ਤੇ ਮਹਾਰਾਜ ਦੀ ਕਿਰਪਾ ਨਾਲ ਕੰਮ ਕਰ ਰਹੀ ਸੀ, ਕੁਝ ਹੀ ਪਲਾਂ ਵਿੱਚ ਦਸਵੇਂ ਦਵਾਰ ਵਿੱਚ ਪਹੁੰਚ ਗਏ। ਤੇ ਫਿਰ ਜਦੋਂ ਹੁਣ ਬਾਹਰੋਂ ਨਾ ਐਵੇਂ ਲੱਗੇ ਵੀ ਸਵਾਸ ਹੈ ਹੀ ਨਹੀਂ, ਪਤਨੀ ਨੇ ਜਾਣਿਆ ਵੀ ਸਾਹ ਤੇ ਲੈਂਦਾ ਹੀ ਨਹੀਂ ਪਿਆ, ਗੱਲ ਕੀ ਬਣੀ? ਉਹਨੇ ਬੜੀ ਦੇਰ ਟਟੋਲਿਆ ਤੇ ਉਹਨੇ ਸੋਚਿਆ ਹੁਣ ਪੂਰਾ ਹੋ ਗਿਆ, ਚੜ੍ਹਾਈ ਕਰ ਗਿਆ। ਤੇ ਜਿਹੜਾ ਉਹ ਸਿੱਖ ਹੈ ਉਹਨੂੰ ਅੰਦਰ ਸਾਰੀ ਗੱਲ ਸਮਝ ਆ ਰਹੀ ਹੈ ਕਿ ਬਾਹਰ ਮੇਰੀ ਪਤਨੀ ਕੀ ਕਰ ਰਹੀ ਹੈ। ਹੁਣ ਕੀ ਵੇਖਦਾ ਅੰਦਰ ਬੈਠਾ ਆਪਣੇ ਦਸਵੇਂ ਦਵਾਰ ਵਿੱਚ ਕਿ ਪਤਨੀ ਹੁਣ ਸੋਚਾਂ ਵਿੱਚ ਪੈ ਗਈ ਹੈ, ਹੁਣ ਕੀ ਕਰਾਂ, ਇਹ ਤੇ ਮੁਸੀਬਤ ਹੋਈ, ਹੁਣੇ ਹੀ ਤੇ ਸ਼ੁਰੂ ਹੋਇਆ ਸੀ ਜੀਵਨ। ਕੁਝ ਪਲਾਂ ਦੀ ਇਹ ਸੋਚਾਂ ਤੋਂ ਬਾਅਦ ਉਹਨੇ ਸੋਚਿਆ ਵੀ ਬਾਹਰ ਜਾ ਕੇ ਰੋਲਾ ਪਾਵਾਂ, ਸਭ ਨੂੰ ਦੱਸਾਂ। ਫਿਰ ਮਨ ਵਿੱਚ ਕੀ ਵਿਚਾਰ ਕਰਦੀ ਹੈ, ਜੇ ਹੁਣੇ ਹੀ ਸਭ ਨੂੰ ਦੱਸ ਦਿੱਤਾ ਤੇ ਪੂਰੀ ਰਾਤ ਇੱਥੇ ਬਹਿ ਕੇ ਰੋਣਾ ਪਏਗਾ, ਫਿਰ ਪੂਰਾ ਦਿਨ ਵੀ, ਇਹ ਤੇ ਬੜਾ ਵੱਡਾ ਸਮਾਂ ਹੋ ਜਾਏਗਾ। ਜੇ ਦਿਨੇ ਸਭ ਨੂੰ ਖਬਰ ਦੇਵਾਂਗੀ ਤੇ ਦਿਨੇ ਹੀ ਸਾਰੇ ਆਣਗੇ, ਰਾਤੀ ਕੋਈ ਨਹੀਂ ਆਏਗਾ। ਇਹ ਸੋਚ ਕੇ ਚੁੱਪ ਕਰ ਰਹੀ। ਫਿਰ ਕਹਿੰਦੇ ਅੱਧੀ ਰਾਤ ਵੇਲੇ ਉਹਨੇ ਸੋਚਿਆ ਵੀ ਹੁਣ ਘਰ ਚੁੱਲ੍ਹਾ ਤੇ ਬਲਣਾ ਨਹੀਂ, ਕੁਝ ਹੁਣੇ ਹੀ ਪਕਾ ਕੇ ਖਾ ਲਵਾਂ। ਉਹਨੇ ਚੌਲ ਪਕਾਏ ਤੇ ਖਾਧੇ ਤੇ ਥੋੜ੍ਹੇ ਜਿਹੇ ਚੌਲ ਜਿਹੜੇ ਅੰਦਰ ਲੁਕਾ ਕੇ ਰੱਖਤੇ, ਜੇ ਮੌਕਾ ਮਿਲਿਆ ਤੇ ਖਾ ਲਾਂਗੇ, ਨਹੀਂ ਤੇ ਫਿਰ ਸਾਰਿਆਂ ਸਾਹਮਣੇ ਤੇ ਇਹੀ ਕਹਿਣਾ ਕਿ ਮੈਂ ਪ੍ਰਸ਼ਾਦਾ ਨਹੀਂ ਛਕਣਾ, ਮੈਂ ਅੰਨ ਨਹੀਂ ਛਕਣਾ। ਜਦੋਂ ਫਿਰ ਸਵੇਰ ਦਾ ਸਮਾਂ ਹੋਣ ਲੱਗਾ, ਬਾਹਰ ਰੋਲਾ ਪਾਇਆ, ਰੋਣ ਲੱਗੀ, ਸਾਰੇ ਆ ਗਏ, ਰਿਸ਼ਤੇ ਨਾਤੇ, ਭੈਣ ਭਾਈ ਸਭ ਆ ਗਏ, ਸਭ ਨੇ ਰੋਣਾ ਸ਼ੁਰੂ ਕਰਤਾ, ਬਹੁਤੇ ਹੀ ਸਾਰੇ ਰੋਏ। ਫਿਰ ਸਭ ਨੇ ਕਿਹਾ ਵੀ ਕੱਢੋ ਹੁਣ ਘਰੋਂ ਤੇ ਲੈ ਕੇ ਜਾਣਾ ਹੈ। ਉਧਰ ਗੁਰੂ ਸਾਹਿਬ ਨੇ ਸਿੱਖਾਂ ਨੂੰ ਕਿਹਾ ਵੀ ਦੇਖੋ ਉਹ ਸਿੱਖ ਨੂੰ ਨਾ ਸ਼ਮਸ਼ਾਨ ਨਾ ਲੈ ਜਾਣ, ਇੱਥੇ ਹੀ ਰੋਕ ਲੈਣਾ। ਮਹਾਰਾਜ ਨੇ ਕਿਹਾ। ਜਦੋਂ ਮਹਾਰਾਜ ਦੀ ਐਸੀ ਗੱਲ ਸੁਣੀ ਨਾ, ਤੇ ਹੁਣ ਸਾਰਿਆਂ ਨੇ ਅਰਥੀ ਸਜਾਈ ਤੇ ਉਹ ਸਿੱਖ ਨੂੰ ਲੈ ਕੇ ਜਾਣ ਲੱਗੇ। ਜਦੋਂ ਲੈ ਕੇ ਜਾ ਰਹੇ ਨੇ, ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਨੇ, ਸਿੱਖ ਹੁਣ ਉੱਠਣਾ ਚਾਹੁੰਦਾ ਕਿ ਮੈਂ ਉੱਠ ਜਾਵਾਂ, ਮੈਂ ਆਪਣੇ ਸਵਾਸ ਥੱਲੇ ਲਾ ਲਾਂ। ਪਰ ਮਹਾਰਾਜ ਨੇ ਚੜ੍ਹਾਣੇ ਸਿਖਾਏ ਸੀ, ਥੱਲੇ ਉਤਾਰਨੇ ਤੇ ਸਿਖਾਏ ਹੀ ਨਹੀਂ ਸੀ। ਹੁਣ ਥੱਲੇ ਕਿਵੇਂ ਵਾਪਸ ਆਏ, ਜਾਗੇ ਕਿਵੇਂ, ਦੱਸੇ ਕਿਵੇਂ ਕਿ ਮੈਂ ਤੇ ਜਿੰਦਾ ਜਾਗਦਾ ਵਾਂ। ਪਰ ਚਿੰਤਾ ਤੇ ਉਸ ਗੁਰੂ ਨੂੰ ਹੈ, ਜਿਸ, ਜਿਸ ਗੁਰੂ ਦਾ ਸਿੱਖ ਅਖਵਾਉਂਦਾ ਹੈ ਉਸ ਗੁਰੂ ਨੂੰ ਚਿੰਤਾ ਹੈ। ਮਹਾਰਾਜ ਨੇ ਉੱਥੇ ਅਰਥੀ ਰੁਕਵਾ ਲਿੱਤੀ। ਮਹਾਰਾਜ ਨੇ ਕਿਹਾ ਕੀ ਹੋਇਆ ਬਈ? ਕਹਿੰਦੇ ਚੜ੍ਹਾਈ ਕਰ ਗਏ। ਮਹਾਰਾਜ ਕਹਿੰਦੇ ਫੇਰ ਜੀ ਬੜਾ ਹੀ ਰੋਂਦੇ ਪਏ ਹਾਂ, ਬੜਾ ਘਾਟਾ ਪੈ ਗਿਆ, ਨਾ ਪੂਰਾ ਹੋਣ ਵਾਲਾ ਘਾਟਾ ਹੈ, ਸਾਡਾ ਬਣੇਗਾ ਕੀ?
ਉਹ ਜਿਹੜੀ ਪਤਨੀ ਉਹ ਵੀ ਰੋਏ, ਮੇਰਾ ਕਿਵੇਂ ਸਰੇਗਾ, ਮੇਰੀ ਤੇ ਭਰ ਜਵਾਨੀ ਦੀ ਉਮਰ, ਮੇਰਾ ਕਿਵੇਂ ਸਰੇਗਾ। ਬੜੇ ਹੀ ਰੋਣ ਹਾਕੇ ਹੋਏ ਸਾਰੇ। ਮਹਾਰਾਜ ਕਹਿੰਦੇ ਜੇ ਜਗਾ ਦੀਏ? ਕਹਿੰਦੇ ਇਸ ਤੋਂ ਵੱਡੀ ਤੇ ਕੋਈ ਚੰਗੀ ਗੱਲ ਹੀ ਨਹੀਂ ਮਹਾਰਾਜ, ਜਗਾ ਦਿਓ, ਤੁਹਾਡੇ ਹੱਥ ਵਿੱਚ ਸਭ ਕੁਝ ਹੈ। ਮਹਾਰਾਜ ਨੇ ਸਿੱਖਾਂ ਨੂੰ ਕਿਹਾ ਇੱਕ ਦੁੱਧ ਦਾ ਕਟੋਰਾ ਲੈ ਕੇ ਆਓ। ਦੁੱਧ ਦਾ ਕਟੋਰਾ ਆਇਆ ਤੇ ਮਹਾਰਾਜ ਨੇ ਆਪਣੇ ਜੇਬ ਚੋਂ ਇੱਕ ਪੂੜੀ ਕੱਢ ਕੇ ਉਹਦੇ ਚ ਪਾਤੀ। ਮਹਾਰਾਜ ਕਹਿੰਦੇ ਇਹਦੇ ਵਿੱਚ ਜ਼ਹਿਰ ਪਾਤਾ, ਹੁਣ ਕੋਈ ਇਸ ਦੁੱਧ ਨੂੰ ਛਕੇ ਉਹ ਮਰ ਜਾਏਗਾ ਤੇ ਜਿੰਦਾ ਹੋ ਜਾਏਗਾ। ਹੁਣ ਦੁੱਧ ਨੂੰ ਕੌਣ ਛਕੇ? ਕੋਈ ਵੀ ਨਹੀਂ ਛਕਦਾ। ਮਹਾਰਾਜ ਨੇ ਸਾਰਿਆਂ ਨੂੰ ਕਿਹਾ ਵੀ ਜਿੰਨਾ ਹੀ ਹੈਗਾ ਕੋਈ ਛਕੇ ਇਹਨੂੰ। ਸਾਰੇ ਇੱਕ ਦੂਜੇ ਨੂੰ ਰੋਕਣ ਲੱਗੇ, ਨਾ ਤੂੰ ਨਾ ਜਾਈ, ਨਾ ਤੂੰ ਨਾ ਜਾਈ, ਕੋਈ ਵੀ ਨਹੀਂ ਅੱਗੇ। ਮਹਾਰਾਜ ਨੇ ਉਹਦੀ ਪਤਨੀ ਨੂੰ ਕਿਹਾ ਵੀ ਤੂੰ ਛਕ ਲੈ। ਕਹਿੰਦੀ ਮਹਾਰਾਜ ਫਿਰ ਜੇ ਮੈਂ ਹੀ ਚਲੀ ਗਈ ਜਾਂ ਹੋ ਵੀ ਗਿਆ ਤੇ ਫਿਰ ਵੀ ਮੈਨੂੰ ਕੀ ਲਾਭ ਹੋਏਗਾ? ਤੇ ਹੁਣ ਮਹਾਰਾਜ ਇਹਨੂੰ ਤੇ ਸਾਰਿਆਂ ਨੇ ਰੋ ਹੀ ਲਿਆ, ਫਿਰ ਹੁਣ ਨਵੇਂ ਸਿਰੇ ਤੋਂ ਮੈਨੂੰ ਰੋਣ ਬੈਠਣਗੇ। ਕਹਿੰਦੇ ਵੀ ਇਹਨੂੰ ਵਾਹਿਗੁਰੂ ਕਹਿੰਦੇ ਇਹਨੂੰ ਤੇ ਸਾਰਿਆਂ ਨੇ ਰੋ ਲਿੱਤਾ, ਹੁਣ ਮੈਨੂੰ ਨਵੇਂ ਸਿਰੇ ਤੋਂ ਰੋਣ ਬੈਠਣਗੇ। ਨਹੀਂ, ਉਹ ਅੰਦਰ ਬੈਠਾ ਸਭ ਸੁਣਦਾ ਪਿਆ ਕਿ ਇਹ ਮਰਨ ਨੂੰ ਤਿਆਰ ਨਹੀਂ ਹੈ ਮੇਰੇ ਨਾਲ। ਤੇ ਮਹਾਰਾਜ ਨੇ ਫਿਰ ਕਿਹਾ ਕਿ ਸਿੱਖੋ ਇਹਦਾ ਜਿਹੜਾ ਨਾ ਪੈਰਾਂ ਦੀ ਤਲੀਆਂ ਚੱਸੋ। ਤੇ ਮਹਾਰਾਜ ਨੇ ਕਿਹਾ ਸਿਰ ਜਿਹੜਾ ਨਾ ਉਹ ਦਸਮ ਦਵਾਰ ਉੱਪਰ ਜਿੱਥੇ ਜੂੜਾ ਕਰਦੇ ਆ, ਮਹਾਰਾਜ ਨੇ ਕਿਹਾ ਉਹਨੂੰ ਚੱਸੋ। ਚੱਸਿਆ ਤਾਂ ਮਹਾਰਾਜ ਨੇ ਕਿਰਪਾ ਕੀਤੀ, ਉਹਦੇ ਸਵਾਸ ਆ ਗਏ, ਜਾਗ ਪਿਆ। ਸਾਰੇ ਬੜੇ ਹੈਰਾਨ, ਸਾਰੇ ਇੱਕਦਮ ਖੁਸ਼ ਹੋਣ ਲੱਗ ਗਏ ਵੀ ਜਾਗ ਗਿਆ। ਤੇ ਮਹਾਰਾਜ ਨੇ ਕਿਹਾ ਤੂੰ ਵੇਖਿਆ ਫਿਰ ਪ੍ਰਤੀਤ ਆਈ? ਮਹਾਰਾਜ ਦੇ ਚਰਨਾਂ 'ਚ ਡਿੱਗ ਗਿਆ। ਕਹਿੰਦਾ ਮਹਾਰਾਜ ਸਮਝ ਆ ਗਈ, ਸੰਗਤ ਨਹੀਂ ਛੱਡਣੀ, ਕਦੀ ਵੀ ਸੰਗਤ ਨਹੀਂ ਛੱਡਣੀ, ਕਦੀ ਆਪਣੇ ਆਪ ਜੀ ਦੇ ਚਰਨਾਂ ਦਾ ਓਟ ਆਸਰਾ ਨਹੀਂ ਛੱਡਣਾ, ਆਪ ਜੀ ਦਾ ਨਾਮ ਨਹੀਂ ਛੱਡਣਾ। ਮਹਾਰਾਜ ਕਰਮ ਜਿਹੜੇ ਨੇ ਕਰਤੱਵਯ ਨੇ ਪੂਰੇ ਕਰਾਂਗਾ ਗੁਰੂ ਸਾਹਿਬ, ਜਿਹੜਾ ਗ੍ਰਸਤ ਜੀਵਨ ਅਪਣਾਇਆ ਉਹਨੂੰ ਉਹਨੂੰ ਨਿਭਾਵਾਂਗਾ, ਪਰ ਆਪ ਜੀ ਦੀ ਜਿਹੜਾ ਓਟ ਆਸਰਾ ਸੰਗਤ ਨਹੀਂ ਛੱਡਾਂਗਾ। ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ, ਸਾਧ ਸੰਗਤ ਭਜ ਕੇਵਲ ਨਾਮ। ਮਹਾਰਾਜ ਇਸ ਉਪਦੇਸ਼ ਨੂੰ ਕਦੀ ਨਹੀਂ ਵਿਸਾਰਾਂਗਾ, ਕਿਰਪਾ ਕਰੋ ਮਹਾਰਾਜ। ਤੇ ਮਹਾਰਾਜ ਫਿਰ ਜਾਣ ਲੱਗੇ ਤੇ ਮਹਾਰਾਜ ਦੇ ਪਿੱਛੇ ਪਿੱਛੇ ਦੌੜਨ ਲੱਗ ਗਿਆ ਕਿ ਮੈਂ ਮਹਾਰਾਜ ਦੇ ਨਾਲ ਹੀ ਜਾਣਾ, ਮੈਂ ਮਹਾਰਾਜ ਦੀ ਸੰਗਤ ਨਹੀਂ ਛੱਡਣੀ। ਮਹਾਰਾਜ ਕਹਿੰਦੇ ਦੇਖ ਸਾਰਿਆਂ ਨੂੰ ਕਿੰਨੇ ਖੁਸ਼ ਨੇ, ਤੈਨੂੰ ਕਿੰਨਾ ਪਿਆਰ ਕਰਦੇ ਨੇ। ਤੇ ਜਦੋਂ ਇਹ ਕਿਹਾ ਨਾ ਮਹਾਰਾਜ ਨੇ, ਸਾਰੇ ਜਿਹੜੇ ਸੰਬੰਧੀ ਸੀ ਉਹ ਗਲੇ ਮਿਲਣ ਲੱਗ ਗਏ। ਉਹ ਜਿਹੜੀ ਵਹੁਟੀ ਸੀ ਨਾ, ਉਹਨੇ ਵੀ ਆ ਕੇ ਬੜੇ ਪਿਆਰ ਨਾਲ ਹੱਥ ਫੜਿਆ ਕਿ ਮੈਂ ਬੜੀ ਖੁਸ਼ ਹਾਂ। ਹੱਥ ਛੁਡਾ ਕੇ ਕਹਿੰਦਾ ਜਿਹੜੇ ਹੁਣ ਚੌਲ ਲੁਕਾ ਕੇ ਰੱਖੇ ਹੋਏ ਨਾ ਉਹ ਘਰ ਜਾ ਕੇ ਖਾ, ਮੈਂ ਹੁਣ ਮੈਨੂੰ ਹੱਥ ਨਾ ਲਾ ਕਹਿੰਦਾ। ਫਿਰ ਮਹਾਰਾਜ ਦੀ ਜਿਹੜੀ ਹੈ ਉਹ ਸੰਗਤ ਵਿੱਚ ਜਿਹੜੀ ਉਹਦੀ ਵਾਪਸੀ ਹੋਈ। ਜਦੋਂ ਮਹਾਰਾਜ ਫਿਰ ਆਪਣੇ ਸਥਾਨਾਂ ਤੇ ਪਹੁੰਚੇ ਨਾ, ਤੇ ਜਿਹੜਾ ਅੱਜ ਦਾ ਸਾਡਾ ਸ਼ਬਦ ਹੈ ਉਹ ਮਹਾਰਾਜ ਨੇ ਫਿਰ ਸਾਂਝੇ ਤੌਰ ਤੇ ਜਿਹੜਾ ਸਭ ਨੂੰ ਉਪਦੇਸ਼ ਦੇਣਾ ਕੀਤਾ। ਕਿਉਂਕਿ ਜਿਹੜਾ ਉੱਤਮ ਵਕਤਾ ਹੁੰਦਾ ਹੈ ਨਾ, ਉਹ ਇੱਕ ਜਿਗਿਆਸੂ ਦਾ ਦਰਦ ਹੁੰਦਾ ਹੈ, ਪਰ ਉਪਦੇਸ਼ ਸਾਰੀ ਮਾਨਵਤਾ ਲਈ ਸਾਂਝਾ ਹੁੰਦਾ ਹੈ ਤੇ ਮਨ ਦੇ ਪ੍ਰਤੀ ਉਪਦੇਸ਼ ਦਿੰਦਾ ਹੈ। ਇੱਕ ਨੂੰ ਉਪਦੇਸ਼ ਨਹੀਂ ਦਿੰਦੇ। ਜਿਹੜੇ ਉੱਤਮ ਵਕਤਾ ਹੁੰਦੇ ਨੇ ਉਹ ਸਾਰਿਆਂ ਨੂੰ ਸਾਂਝਾ ਉਪਦੇਸ਼ ਦਿੰਦੇ ਨੇ।
ਇਹ ਜਿਹੜਾ ਅੱਜ ਦਾ ਸਾਡਾ ਸ਼ਬਦ ਹੈ ਦੇਵ ਗੰਧਾਰੀ ਵਿੱਚ, ਰਾਗ ਦੇਵ ਗੰਧਾਰੀ ਮਹੱਲਾ ਨਾਵਾਂ, ਸਭ ਕਿਛ ਜੀਵਤ ਕੋ ਵਿਵਹਾਰ। ਜਿਹੜਾ ਸਭ ਕੁਝ ਹੈ ਨਾ ਜੀਣ ਦਾ, ਜਦ ਤੱਕ ਜੀਵਨ ਹੈ ਤਾਂ ਤੱਕ ਹੀ ਸਾਰਾ ਵਿਵਹਾਰ ਹੈ। ਇਹ ਵਾਲਾ ਸ਼ਬਦ ਔਰ ਅਗਲਾ ਸ਼ਬਦ ਜਗਤ ਮੈਂ ਝੂਠੀ ਦੇਖੀ ਪ੍ਰੀਤ, ਇਹ ਦੋਨੋਂ ਸ਼ਬਦ ਮਹਾਰਾਜ ਨੇ ਤਾਂ ਹੀ ਉਚਾਰੇ। ਇਹ ਜੋ ਆਪ ਜੀ ਨੇ ਦਰਸ਼ਨ ਕੀਤੇ, ਇਸ ਸ਼ਬਦ ਦੀ ਜਿਹੜੀ ਹੈ ਉਹ ਉਥਾਨਕਾ ਸੀ। ਉਥਾਨਕਾ ਤੋਂ ਭਾਵ ਹੁੰਦਾ ਹੈ ਕਿ ਸ਼ਬਦ ਮਹਾਰਾਜ ਨੇ ਉਚਾਰਿਆ ਕਿੱਥੇ ਤੇ ਕਿਉਂ ਉਚਾਰਿਆ। ਮਹਾਰਾਜ ਨੇ ਜਿਹੜੀ ਵੀ ਬਾਣੀ ਕਹੀ ਉਹ ਐਵੇਂ ਹੀ ਤੇ ਨਾ ਬੈਠ ਕੇ ਬੋਲਦੇ ਰਹੇ ਕਿੱਥੇ, ਮਹਾਰਾਜ ਨੇ ਸਾਡੇ ਪਰਥਾਈ ਕਹੀ, ਫਿਰ ਉਹ ਇਸ ਤਰ੍ਹਾਂ ਕਹੀ ਕਿ ਸਾਰਿਆਂ ਲਈ ਸਾਂਝੀ ਹੋ ਗਈ। ਏਕ ਪਿਤਾ ਏਕਸ ਕੇ ਹਮ ਬਾਰਕ। ਫਿਰ ਮਹਾਰਾਜ ਅੱਗੇ ਕਿਰਪਾ ਕਰਕੇ ਕਹਿੰਦੇ ਸਭ ਕਿਛ ਜੀਵਤ ਕੋ ਵਿਵਹਾਰ। ਜਿਹੜਾ ਸਭ ਕੁਝ ਹੈ ਨਾ, ਇਹ ਲੈਣ ਦੇਣ ਮਿਲ ਵਰਤਣ, ਇਹ ਤਾਂ ਤੱਕ ਹੈ ਜਦ ਤੱਕ ਸਾਡੇ ਪਾਸ ਜੀਵਨ ਹੈ। ਜਿਚਰ ਵਸੈ ਕੰਤ ਘਰ, ਜਦ ਤੱਕ ਤੇ ਕੰਤ ਜੋਤ ਜਿਹੜਾ ਅਸੀਂ ਕਹਿੰਦੇ ਹਾਂ ਓੰਕਾਰ, ਜਦ ਤੱਕ ਤੇ ਉਹ ਅੰਦਰ ਵਸਦਾ ਹੈ ਤਾਂ ਤੱਕ ਜੀਓ ਜੀਓ ਸਭੇ ਕਹਾਤ, ਤਾਂ ਤੱਕ ਤੇ ਸਾਰੇ ਬੜਾ ਜੀ ਜੀ ਕਹਿ ਕੇ ਬੋਲਦੇ ਨੇ, ਆਓ ਬੈਠੋ, ਕੀ ਪੀਓਗੇ, ਮੇਰੇ ਕੋਲ ਬੈਠੋ। ਤੇ ਜਦੋਂ ਇਹ ਜਿਹੜਾ ਕੰਤ ਏ ਇਹ ਨਿਕਲ ਜਾਏ ਅੰਦਰ ਅੰਦਰੋਂ, ਜਦੋਂ ਮਹਾਰਾਜ ਆਪਣਾ ਜਿਹੜੀ ਇਹ ਜੋਤ ਉਹ ਖਿੱਚ ਲੈਣ, ਆਪਣੀ ਸ਼ਕਤੀ ਜਿਹੜੀ ਓੰਕਾਰ ਅਸੀਂ ਕਹਿ ਰਹੇ ਹਾਂ, ਉਹ ਸ਼ਕਤੀ ਮਹਾਰਾਜ ਖਿੱਚ ਲੈਣ, ਤੇ ਫਿਰ ਫਿਰ ਤੇ ਨਹੀਂ ਕੋਈ ਕਹਿੰਦਾ ਆਓ ਬੈਠੋ, ਫਿਰ ਤੇ ਉਲਟਾ ਕੰਮ ਹੋ ਜਾਂਦਾ, ਫਿਰ ਤੇ ਕਹਿੰਦੇ ਨੇ ਕੱਢੋ, ਹੁਣ ਸਮੇਂ ਤੋਂ ਪਹਿਲੇ ਬਾਹਰ ਕੱਢੋ। ਫਿਰ ਤੇ ਸਾਰੇ ਪੁੱਛਦੇ ਨੇ ਸਮਾਂ ਕੀ ਨਿਯਤ ਕੀਤਾ, ਸਭ ਤੋਂ ਪਹਿਲਾ ਪ੍ਰਸ਼ਨ ਹੀ ਇਹੀ ਹੁੰਦਾ ਆਪਣੇ ਮਨ ਵਿੱਚ ਵੀ। ਮਹਾਰਾਜ ਕਹਿੰਦੇ ਜਿੰਨਾ ਵੀ ਵਿਵਹਾਰ ਹੈ ਨਾ, ਇਹ ਸਿਰਫ ਤਾਂ ਤੱਕ ਹੈ ਜਦ ਤੱਕ ਅੰਦਰ ਜੋਤ ਟਿਕੀ ਹੈ। ਮਾਤ ਪਿਤਾ ਭਾਈ ਸੁਤ ਬੰਧਪ, ਮਹਾਰਾਜ ਕਹਿੰਦੇ ਮਾਂ ਜਿਹਨੇ ਜਨਮ ਦਿੱਤਾ ਹੈ, ਪਿਤਾ ਜਿਹਨੇ ਇੰਨੇ ਪ੍ਰੇਮ ਨਾਲ ਲਾਡਾਂ ਨਾਲ ਪਾਲਿਆ ਹੈ, ਜਿਹਨੇ ਨਿਰਵਾਹ ਕਰਨ ਵਾਸਤੇ ਆਪਣੀ ਪੂਰੀ ਜਵਾਨੀ ਗਾਲ ਦਿੱਤੀ, ਭਾਈ ਜਿਹੜੇ ਸਾਡੇ ਬੜੇ ਸੋਹਣੇ ਭਰਾ, ਸੁਤ ਸਾਡਾ ਪੁੱਤਰ, ਬੰਧਪ ਸਾਡੇ ਰਿਸ਼ਤੇਦਾਰ। ਅੱਗੇ ਕਹਿੰਦੇ ਅਰ ਫੁਨ ਗ੍ਰਹਿ ਕੀ ਨਾਰ, ਔਰ ਮਹਾਰਾਜ ਅਰ ਕਹਿੰਦੇ ਔਰ ਫੁਨ ਕਹਿੰਦੇ ਫਿਰ ਬੋੜੋ ਜਿਹੜੇ ਘਰ ਦੀ ਇਸਤਰੀ ਹੈ, ਇਹ ਸਾਰੇ ਮਹਾਰਾਜ ਕਹਿੰਦੇ ਤਾਂ ਤੱਕ ਨੇ ਜਾਂ ਤੱਕ ਅਸੀਂ ਜੀਵ ਜੀਵਿਤ ਹਾਂ। ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਵੀ ਕਤੰਚ ਮਾਤਾ ਕਤੰਚ ਪਿਤਾ, ਇਹ ਕਦੋਂ ਤੋਂ ਬਣੇ ਮਾਂ ਪਿਓ? ਜਦ ਤੋਂ ਇਹ ਦੇਹ ਮਿਲੀ। ਇਹ ਦੇਹ ਨਾਲ ਹੀ ਸਾਰੇ ਰਿਸ਼ਤੇ ਨਾਤੇ ਨੇ, ਦੇਹ ਤੋਂ ਬਾਅਦ ਸਾਡਾ ਕੋਈ ਨਹੀਂ ਹੈ। ਜਿਹੜੇ ਅੱਜ ਕੱਲ੍ਹ ਦੇ ਨਾ ਫਿਲੋਸਫਰ, ਉਹ ਕੀ ਕਹਿੰਦੇ ਨੇ ਕਿ ਮਰਨ ਨੂੰ ਕਦੀ ਚੇਤੇ ਹੀ ਨਾ ਕਰੋ, ਡਿਪਰੈਸ਼ਨ ਹੋ ਜਾਏਗਾ। ਪਰ ਗੁਰੂ ਸਾਹਿਬ ਕੀ ਕਹਿੰਦੇ ਨੇ, ਇਹ ਜੀਵਨ ਦੀ ਸੱਚਾਈ ਹੈ, ਇਹਨੂੰ ਹਮੇਸ਼ਾ ਯਾਦ ਰੱਖੋ, ਇਹ ਮਰਨ ਨੂੰ ਚੇਤੇ ਰੱਖੋ ਤੇ ਅਕਾਲ ਪੁਰਖ ਨਾਲ ਜੁੜੇ ਰਹੋ, ਅੰਦਰ ਆਪਣੇ ਧੁਰੇ ਨਾਲ ਜੁੜੇ ਰਹੋ। ਜਦ ਮੌਤ ਚੇਤੇ ਰਹਿੰਦੀ ਹੈ ਤੇ ਅਸੀਂ ਬਲਕਿ ਹੋਰ ਬਲਵਾਨ ਹੁੰਦੇ ਹਾਂ, ਫਿਰ ਸਾਨੂੰ ਕਿਸੇ ਕੋਲੋਂ ਡਰ ਨਹੀਂ ਲੱਗਦਾ। ਜੇ ਕਿਸੇ ਚੀਜ਼ ਕੋਲ ਜਿੰਨਾ ਦੂਰ ਭੱਜਦੇ ਹਾਂ, ਉਨਾ ਹੀ ਉਸ ਚੀਜ਼ ਤੋਂ ਡਰ ਲੱਗਦਾ ਹੈ, ਉਨਾ ਹੀ ਉਹ ਜਿਹੜੀ ਹੈ ਨਾ ਸਤਾਉਂਦਾ ਹੈ, ਡਰ ਭੈ ਲੱਗਦਾ ਹੈ। ਜਿਹਨੂੰ ਜਿੱਤ ਲੈਂਦੇ ਹਾਂ, ਜੇ ਜਿੱਤ ਹੀ ਲਿਆ, ਮਹਾਰਾਜ ਦੇ ਚਰਨਾਂ ਜੁੜ ਕੇ ਜੀਵਨ ਮੁਕਤ ਅਵਸਥਾ ਵਿੱਚ ਪ੍ਰਾਪਤ ਹੋ ਗਏ, ਤੇ ਫਿਰ ਕਿਹਦੇ ਕੋਲੋਂ ਡਰਨਾ?
ਮਹਾਰਾਜ ਕਹਿੰਦੇ ਸਾਰੇ ਸੰਬੰਧ ਦੇ ਜਿਹੜੇ ਨਾਤੇ ਨੇ, ਇਹ ਜੀਵਤ ਦੇ ਜੀਉਂਦੇ ਜੀ ਦੇ ਰਿਸ਼ਤੇ ਨੇ, ਬਾਅਦ ਵਿੱਚ ਕੋਈ ਨਹੀਂ ਹੈਗਾ। ਇਹੀਓ ਸਿੱਖ ਨੂੰ ਦਿਖਾਇਆ ਨਾ। ਰਹਾਉ ਵਿਸ਼ਰਾਮ ਦੇ ਕੇ ਮਹਾਰਾਜ ਕਹਿੰਦੇ ਤਨ ਤੇ ਪ੍ਰਾਣ ਹੋਤ ਜਬ ਨਿਆਰੇ, ਜਦੋਂ ਇਹ ਨਿਆਰੇ ਮਤਲਬ ਪ੍ਰਾਣ ਜਦੋਂ ਅਲੱਗ ਹੋ ਜਾਂਦੇ ਨੇ, ਨਿਕਲ ਜਾਂਦੇ ਨੇ ਇਸ ਤਨ ਤੋਂ, ਪ੍ਰਾਣ ਸ਼ਕਤੀ ਨਿਕਲ ਜਾਂਦੀ ਹੈ, ਟੇਰਤ ਪ੍ਰੇਤ ਪੁਕਾਰ, ਫਿਰ ਪੁਕਾਰ ਪੁਕਾਰ ਕੇ ਉੱਚੀ ਉੱਚੀ ਪੁਕਾਰ ਕੇ ਕੀ ਕਹਿੰਦੇ ਨੇ? ਭੂਤ ਹੈ। ਜੇ ਪ੍ਰਾਣ ਨਿਕਲਣ ਤੋਂ ਬਾਅਦ ਕੋਈ ਦਿਖਣ ਲੱਗ ਜਾਏ, ਕਿਸੇ ਬੱਚੇ ਨੂੰ ਕੋਈ ਦਿਖੇ, ਸਾਨੂੰ ਦਿਖੇ, ਸਾਨੂੰ ਘਰ ਪਰਛਾਵਾਂ ਲੱਗੇ, ਅਸੀਂ ਫਿਰ ਇਹ ਤਾਂ ਨਹੀਂ ਕਹਿੰਦੇ ਉਹ ਜੀ ਹੈ, ਅਸੀਂ ਕਹਿੰਦੇ ਸਾਨੂੰ ਤੰਗ ਕਰਦਾ ਪਿਆ, ਹਲੇ ਘਰ ਦਾ ਮੋਹ ਨਹੀਂ ਛੱਡਿਆ। ਤੇ ਫਿਰ ਅਸੀਂ ਕੀ ਕਹਿੰਦੇ ਆ? ਇਲਾਜ ਕਰੋ, ਕਿਸੇ ਕੋਲ ਪੁੱਛੋ, ਕੋਈ ਦਾਨ ਕਰੋ, ਕੋਈ ਪੁੰਨ ਕਰੋ, ਸੁਪਨੇ ਵਿੱਚ ਨਾ ਆਏ, ਸਾਨੂੰ ਪਰਛਾਵਾਂ ਨਾ ਦਿਖੇ, ਫਿਰ ਅਸੀਂ ਕਹਿੰਦੇ ਆ ਵੀ ਭੂਤ ਬਣ ਕੇ ਤੰਗ ਕਰਦਾ ਘਰ। ਇਹ ਮਹਾਰਾਜ ਕਹਿੰਦੇ ਤਨ ਤੇ ਪ੍ਰਾਨ ਹੋਤ ਜਬ ਨਿਆਰੇ, ਜਦੋਂ ਪ੍ਰਾਣ ਜਿਹੜੇ ਨੇ ਤਨ ਤੋਂ ਵੱਖਰੇ ਹੋ ਜਾਣ, ਭੂਤ ਭੂਤ ਕਹਿ ਕੇ, ਪ੍ਰੇਤ ਪ੍ਰੇਤ ਕਹਿ ਕੇ ਪੁਕਾਰਦੇ ਨੇ। ਆਦ ਗਰੀ ਕੋਊ ਨਹਿ ਰਾਖੈ, ਅੱਧੀ ਘੜੀ ਵੀ ਮਹਾਰਾਜ ਕਹਿੰਦੇ ਕੋਈ ਨਹੀਂ ਰੱਖਦਾ। ਤੂੰ ਰਾਮ ਨਾਮ ਜਪ ਸੋਈ ਰੇ ਬੋਰੇ, ਤੋਹੇ ਘਰੀ ਨਾ ਰਾਖੈ ਕੋਈ। ਮਹਾਰਾਜ ਕਹਿੰਦੇ ਰਾਮ ਨਾਮ ਦਾ ਜਪ ਕਰ, ਘੜੀ ਵੀ ਤੈਨੂੰ ਨਹੀਂ ਰੱਖਦੇ। ਜਦੋਂ ਵੀ ਪ੍ਰਾਣ ਛੁੱਟਦੇ ਕੀ ਹੁੰਦਾ? ਕਾਢੋ ਕਾਢੋ ਹੋਈ। ਘਟ ਜਦੋਂ ਵੀ ਘਟ ਫੁੱਟ ਜਾਂਦਾ ਹੈ, ਕੋਈ ਬਾਤ ਨਾ ਪੁੱਛੈ, ਕਾਢੋ ਕਾਢੋ ਹੋਈ। ਕਹਿੰਦੇ ਨੇ ਕਦੋਂ ਕੱਢਣਾ ਜਲਦੀ, ਜੇ ਬਰਾਤ ਚੜਾਣੀ ਹੋਏ ਨਾ, ਦਸ ਦਾ ਟਾਈਮ ਹੋਏ ਤੇ ਬਾਰਾਂ ਵੱਜ ਜਾਂਦੇ ਨੇ ਢੋਲ ਟਮੱਕਿਆਂ ਵਿੱਚ, ਤੇ ਜੇ ਕੱਢਣ ਦਾ ਟਾਈਮ ਹੋਏ ਗਿਆਰਾਂ ਦਾ ਤੇ ਪੌਣੇ ਗਿਆਰਾਂ ਹੀ ਲੈ ਕੇ ਨਿਕਲ ਜਾਂਦੇ ਨੇ ਘਰੋਂ। ਐਸਾ ਜਿਹੜਾ ਹੈ ਉਹ ਦਸਤੂਰ ਹੈ। ਮਹਾਰਾਜ ਕਹਿੰਦੇ ਅੱਧੀ ਘੜੀ ਵੀ ਨਹੀਂ ਰੱਖਦੇ, ਘਰ ਤੇ ਦੇਤ ਨਿਕਾਰ, ਜਿਹੜੇ ਘਰ ਨੂੰ ਆਪ ਮਿਹਨਤ ਨਾਲ ਬਣਾਇਆ ਸੀ ਉਸ ਘਰ ਤੋਂ ਵੀ ਕੱਢ ਦਿੰਦੇ ਨੇ। ਕਬੀਰ ਕੋਡੀ ਕੋਡੀ ਜੋੜ ਕੇ ਜੋੜੇ ਲੱਖ ਕਰੋੜ, ਕਿੰਨੇ ਹੀ ਜੋੜ ਲਵੋ, ਚਲਤੀ ਬਾਰ ਕਛ ਨਾ ਮਿਲਿਓ ਲਈ ਲੰਗੋਟੀ ਤੋੜ। ਅਖੀਰ ਟਾਈਮ ਤੇ ਟਲਣ ਟਾਈਮ ਕੁਛ ਵੀ ਨਹੀਂ ਮਿਲਦਾ, ਜੋ ਹੱਥ ਪੈਰ ਵਿੱਚ ਪਾਇਆ ਹੁੰਦਾ ਨਾ ਮਾਇਆ, ਉਹ ਵੀ ਖੋਹ ਲੈਂਦੇ ਨੇ। ਜਿੰਨੇ ਗਹਿਣੇ ਪਾਏ ਨੇ, ਜੋ ਪੈਸਾ ਧੇਲਾ ਲੈ ਲੈਂਦੇ ਨੇ। ਤੇ ਫਿਰ ਅਪਵਿੱਤਰ ਕਿਹਨੂੰ ਸਮਝਦੇ ਨੇ? ਮੁਰਦੇ ਨੂੰ ਸਮਝਦੇ ਨੇ। ਜਦ ਤੱਕ ਘਰ ਮੁਰਦਾ ਹੈ ਤਾਂ ਤੱਕ ਤੇ ਚੁੱਲ੍ਹਾ ਨਹੀਂ ਬਾਲਣਾ, ਉਹਦੀ ਕੋਈ ਪਤਾ ਨਹੀਂ ਚੁੱਲ੍ਹੇ ਬਾਲਣ ਵਿੱਚ ਕੀ ਹੋ ਜਾਏਗਾ। ਫਿਰ ਉਹਦੇ ਨਾਲ ਜਿਹੜੇ ਕੱਪੜੇ ਵਸਤਰ ਜਿਹੜੇ ਹੋ ਗਏ ਨੇ ਉਹ ਵੀ ਘਰ ਨਹੀਂ ਰੱਖਣੇ, ਉਹਦੀ ਅਲਮਾਰੀ ਵੀ ਖਾਲੀ ਕਰ ਦੇਣੀ ਹੈ। ਪਰ ਮਹਾਰਾਜ ਕਹਿੰਦੇ ਜਿਹੜੇ ਪੈਸਾ ਧੇਲਾ ਹੈ, ਜਿਹੜੀ ਮਾਇਆ ਹੈ, ਜਿਹੜੀ ਜਾਇਦਾਦ ਹੈ, ਉਹ ਰੱਖ ਲੈਣੀ ਹੈ, ਬਾਕੀ ਸਾਰਾ ਕੁਝ ਕਹਿੰਦੇ ਬਾਹਰ ਸੁੱਟ ਦੇਣਾ। ਜਾਈਏ ਨਾ ਅਸੀਂ ਕੀਰਤਪੁਰ ਸਾਹਿਬ ਪਤਾਲਪੁਰੀ, ਜਿੱਥੇ ਮਹਾਰਾਜ ਨੇ ਆਗਿਆ ਦਿੱਤੀ ਹੈ ਅਸਥ ਪ੍ਰਵਾਹ ਕਰਨ ਦੀ, ਉੱਥੇ ਕੱਪੜਿਆਂ ਦੇ ਢੇਰ ਲੱਗੇ ਹੁੰਦੇ ਨੇ। ਉਹ ਬੜਾ ਗੁਰਦੁਆਰਾ ਸਾਹਿਬ ਵਾਲੇ ਪ੍ਰਬੰਧਕ ਕਹਿੰਦੇ ਨੇ ਵੀ ਇੱਥੇ ਨਾ ਰੱਖੋ, ਪਰ ਸਾਰੇ ਛੱਡ ਜਾਂਦੇ ਨੇ, ਵਹਿਮ ਕਰਦੇ ਨੇ ਘਰ ਨਹੀਂ ਲੈ ਕੇ ਜਾਣਾ। ਤੇ ਪ੍ਰਬੰਧਕ ਹੱਸਦੇ ਨੇ, ਕਹਿੰਦੇ ਨੇ ਕੱਪੜਿਆਂ ਵਿੱਚੋਂ ਜੇਬਾਂ ਖਾਲੀ ਕਰਕੇ ਸਾਰੇ ਕੱਪੜੇ ਇੱਥੇ ਸੁੱਟ ਜਾਂਦੇ ਨੇ, ਇੰਜ ਕਰਦੇ ਨੇ। ਮ੍ਰਿਗ ਤ੍ਰਿਸ਼ਨਾ ਜਿਉ ਜਗ ਰਚਨਾ, ਮਹਾਰਾਜ ਕਹਿੰਦੇ ਜਗਤ ਦੀ ਰਚਨਾ ਕੈਸੀ ਹੈ।
ਜਿਵੇਂ ਹਿਰਨ ਦੀ ਤ੍ਰਿਸ਼ਨਾ ਹੋਵੇ ਜਿਹੜੀ ਕਦੀ ਬੁਝਦੀ ਨਹੀਂ। ਹਿਰਨ ਜਦੋਂ ਗਰਮੀਆਂ ਵਿੱਚ ਰੇਗਿਸਤਾਨ ਵਿੱਚ ਜਦੋਂ ਉਹਨੂੰ ਭੁੱਖ ਲੱਗਦੀ ਨੇ ਨਾ, ਤੇ ਦੂਰ ਉਹਨੂੰ ਲੱਗਦਾ ਹੈ ਕਿ ਪਾਣੀ ਹੈ, ਦੌੜਦਾ ਜਾਂਦਾ ਹੈ ਪਰ ਪਾਣੀ ਹੁੰਦਾ ਨਹੀਂ। ਜਦੋਂ ਉਹਨੂੰ ਲੱਗਿਆ ਕਿ ਪਾਣੀ ਹੈ, ਪਾਣੀ ਤਾਂ ਅਸਲ ਵਿੱਚ ਤਾਂ ਵੀ ਨਹੀਂ ਸੀ। ਜਦੋਂ ਦੌੜ ਕੇ ਵੇਖਿਆ ਪਾਣੀ ਤਾਂ ਵੀ ਨਹੀਂ ਸੀ, ਤੇ ਜਦੋਂ ਬਾਅਦ ਚੋਂ ਵੀ ਪਾਣੀ ਨਹੀਂ ਹੋਏਗਾ। ਐਵੇਂ ਮਹਾਰਾਜ ਕਹਿੰਦੇ ਜਗਤ ਦੀ ਰਚਨਾ ਹੈ ਜਿਹੜੀ ਸਾਨੂੰ ਲੱਗਦੀ ਹੈ ਵੀ ਸੁੱਖ ਹੈ। ਜਦੋਂ ਸਾਨੂੰ ਲੱਗ ਰਿਹਾ ਸੁੱਖ ਹੈ, ਸੁੱਖ ਤਾਂ ਵੀ ਨਹੀਂ ਹੈ, ਸੁੱਖ ਪਹਿਲੇ ਵੀ ਨਹੀਂ ਸੀ ਤੇ ਸੁੱਖ ਬਾਅਦ ਚ ਵੀ ਨਹੀਂ ਰਹੇਗਾ। ਮਹਾਰਾਜ ਕਹਿੰਦੇ ਐਵੇਂ ਹੈ, ਯਹ ਦੇਖੋ ਹਿਰਦੈ ਵਿਚਾਰ, ਇਹਨੂੰ ਵਿਚਾਰ ਕੇ ਆਪਣੇ ਹਿਰਦੇ ਵਿੱਚ ਵੇਖੋ, ਤੁਹਾਡੀ ਜਿਹੜੀ ਤ੍ਰਿਸ਼ਨਾ ਹੈ ਨਾ ਉਹ ਵੱਧਦੀ ਜਾ ਰਹੀ ਹੈ ਵੀ ਸੁੱਖ ਅੱਗੇ ਹੈ, ਸੁੱਖ ਅੱਗੇ ਹੈ। ਜਿਵੇਂ ਹਿਰਨ ਨੂੰ ਲੱਗਦਾ ਪਾਣੀ ਇੱਥੇ ਆਇਆ, ਹੁਣ ਪਾਣੀ ਹੋਰ ਅੱਗੇ ਹੈ, ਉੱਥੇ ਪਾਣੀ ਹੈ, ਉੱਥੇ ਪਾਣੀ ਹੈ। ਪਾਣੀ ਦੇ ਚੱਕਰ ਅੰਦਰ ਆਪਣਾ ਜੀਵਨ ਗਵਾ ਲੈਂਦਾ, ਪਾਣੀ ਨਹੀਂ ਲੱਭਦਾ, ਸੁੱਖ ਔਰ ਆਨੰਦ ਨਹੀਂ ਪ੍ਰਾਪਤ ਹੁੰਦਾ, ਸਾਡਾ ਪੂਰਾ ਜੀਵਨ ਨਿਕਲ ਜਾਂਦਾ ਹੈ। ਅਸੀਂ ਦਸਵੀਂ ਵਿੱਚ ਸੀ ਸੋਚਦੇ ਸੀ ਬਾਰ੍ਹਵੀਂ ਚ ਨਿਕਲ ਜਾਈਏ ਨਾ, ਕਾਲਜ ਪਹੁੰਚਾਂਗੇ ਤੇ ਸੁੱਖ ਹੈ, ਫਿਰ ਬੜਾ ਸੁੱਖ ਹੈ ਕਾਲਜ ਵਾਲਿਆਂ ਨੂੰ। ਫਿਰ ਕਾਲਜ ਵਿੱਚ ਜਾ ਕੇ ਪਤਾ ਚੱਲਿਆ ਵੀ ਡਿਗਰੀ ਲੈਣੀ ਬਹੁਤ ਜ਼ਰੂਰੀ ਹੈ ਜੇ ਨੌਕਰੀ ਕਰਨੀ ਹੈ। ਫਿਰ ਕਹਿੰਦੇ ਵੀ ਹੁਣ ਜੇ ਨੌਕਰੀ ਲੱਗ ਜਾਈਏ ਨਾ ਫਿਰ ਸੁੱਖ ਹੈ, ਵੀ ਇਹ ਵੀ ਹੁਣ ਕਲੀਅਰ ਹੋ ਜਾਏ। ਨੌਕਰੀ ਲੱਗਣ ਤੋਂ ਬਾਅਦ ਚਿੰਤਾ ਪੈ ਗਈ, ਜੇ ਹੁਣ ਚੰਗਾ ਸਾਥੀ ਮਿਲ ਜਾਏ ਨਾ ਫਿਰ ਸੁੱਖ ਹੈ। ਫਿਰ ਹੁਣ ਬੱਚੇ ਹੋ ਜਾਣ ਫਿਰ ਸੁੱਖ ਹੈ, ਹੁਣ ਬੱਚੇ ਸਕੂਲ ਦਾਖਲ ਹੋ ਜਾਣ ਫਿਰ ਸੁੱਖ ਹੈ, ਫਿਰ ਬੱਚਿਆਂ ਦੇ ਵਿਆਹ ਹੋ ਜਾਣ ਫਿਰ ਸੁੱਖ ਹੈ, ਹੁਣ ਬੱਚਿਆਂ ਦੇ ਘਰ ਬੱਚੇ ਹੋ ਜਾਣ ਫਿਰ ਸੁੱਖ ਹੈ। ਸੁੱਖ ਤੇ ਕਿੱਥੇ ਵੀ ਨਹੀਂ ਆਇਆ, ਬਸ ਅਸੀਂ ਸੋਚੀ ਜਾ ਰਹੇ ਹਾਂ ਸੁੱਖ ਅੱਗੇ ਵੇ, ਸੁੱਖ ਅੱਗੇ ਵੇ, ਸੁੱਖ ਤੇ ਆਇਆ ਹੀ ਨਹੀਂ। ਮਹਾਰਾਜ ਕਹਿੰਦੇ ਆਪਣੇ ਹਿਰਦੇ ਵਿੱਚ ਵਿਚਾਰ ਕੇ ਦੇਖੋ, ਉਹ ਹਿਰਨ ਵਾਕਣ ਤੇ ਨਹੀਂ ਹੋ ਰਿਹਾ ਜਿਹਨੂੰ ਭੁੱਖ ਲੱਗੇ ਨੇ, ਜਿਹਨੂੰ ਭੁਲੇਖਾ ਹੀ ਲੱਗੀ ਜਾਂਦਾ, ਭੁੱਖ ਲੱਗੇ ਨੇ ਤੇ ਸੋਚਦਾ ਪਾਣੀ ਅੱਗੇ, ਪਾਣੀ ਅੱਗੇ। ਕਹੋ ਨਾਨਕ ਭਜ ਰਾਮ ਨਾਮ ਨਿਤ, ਮਹਾਰਾਜ ਕਹਿੰਦੇ ਸਦਾ ਹੀ ਨਿਤ ਨਿਤ ਨਾਮ ਨੂੰ ਜਿਹੜਾ ਉਹ ਭਜਣਾ ਕਰ, ਨਾਮ ਸਿਮਰ ਰਾਮ ਸਿਮਰ, ਸਦਾ ਹੀ ਜਿਹੜਾ ਉਹ ਨਾਮ ਸਿਮਰ, ਮਾਲਕ ਨੂੰ ਯਾਦ ਕਰ, ਆਪਣੇ ਧੁਰੇ ਨਾਲ ਜੁੜਿਆ ਰਹਿ। ਜਾਤੇ ਹੋਤ ਉਧਾਰ, ਜਿਹਦੇ ਨਾਲ ਤੇਰਾ ਜਿਹੜਾ ਨਾ ਉਧਾਰ ਹੋਣਾ ਹੈ। ਤੂੰ ਇਸ ਜਿਹੜਾ ਭਵਜਲ ਹੈ ਨਾ, ਜਗਤ ਸੰਸਾਰ ਹੈ, ਇਸ ਤੋਂ ਤਰ ਜਾਣਾ ਹੈ ਨਾਮ ਦੇ ਆਸਰੇ। ਨਾਮ ਬਿਨ ਕੋਈ ਵੀ ਨਹੀਂ ਤਰਿਆ। ਇਹ ਜਿਹੜਾ ਮਹਾਰਾਜ ਕਹਿੰਦੇ ਇਹਨੂੰ ਨਾ ਆਪਣੇ ਅੰਦਰ ਵਸਾ ਲੈ, ਬਿਨਾਂ ਸੰਗਤ ਤੋਂ, ਬਿਨਾਂ ਗੁਰੂ ਦੀ ਸ਼ਰਨ ਆਏ, ਬਿਨਾਂ ਨਾਮ ਤੋਂ ਕੋਈ ਨਹੀਂ ਤਰਦਾ, ਕਿਸੇ ਨੂੰ ਕੋਈ ਸੁੱਖ ਆਨੰਦ ਪ੍ਰਾਪਤ ਨਹੀਂ ਹੁੰਦਾ। ਇੱਕ ਵਾਰੀ ਆਪਣੇ ਹਿਰਦੇ ਵਿੱਚ ਧਿਆਨ ਨਾਲ ਸੋਚੀਏ, ਮਹਾਰਾਜ ਸਾਨੂੰ ਸੰਗਤ ਕਰਨ ਤੇ, ਨਾਮ ਜਪਣ ਤੇ, ਬਾਣੀ ਪੜ੍ਹਨ ਦੇ ਐਸੀ ਅਵਸਥਾ ਦੇ ਦਿੰਦੇ ਨੇ ਕਿ ਫਿਰ ਸਾਨੂੰ ਸੁੱਖ ਦੁੱਖ ਨਾ ਜਿਹੜੇ ਉਹ ਪਰਸਦੇ ਨਹੀਂ ਹੈਗੇ। ਇਹ ਨਹੀਂ ਕਿ ਜੀਵਨ ਵਿੱਚ ਆਉਂਦੇ ਨਹੀਂ ਹੈਗੇ, ਸੁੱਖ ਵੀ ਆਉਣਗੇ, ਦੁੱਖ ਵੀ ਆਉਣਗੇ। ਮਾਇਕੀ ਤੌਰ ਤੇ, ਜੋ ਦੁਨਿਆਵੀ ਤੌਰ ਤੇ ਜਿਨ੍ਹਾਂ ਨੂੰ ਸੁੱਖ ਕਹਿੰਦੇ ਹਾਂ ਤੇ ਦੁੱਖ ਕਹਿੰਦੇ ਹਾਂ, ਉਹ ਸਾਰੀਆਂ ਹੀ ਅਵਸਥਾ ਆਉਣਗੀਆਂ। ਪਰ ਸਾਡਾ ਮਹਾਰਾਜ ਅੰਦਰ ਇੰਨਾ ਮਜ਼ਬੂਤ ਕਰ ਦੇਣਗੇ, ਸਾਨੂੰ ਐਸਾ ਆਨੰਦ ਅੰਦਰ ਦੇ ਦੇਣਗੇ ਕਿ ਸਾਨੂੰ ਉਹ ਸਭ ਚੀਜ਼ਾਂ ਬੜੀਆਂ ਛੋਟੀਆਂ ਲੱਗਣਗੀਆਂ।
ਦੇਖੋ, ਜਦੋਂ ਪੇਪਰ ਹੁੰਦਾ ਹੈ, ਜਦੋਂ ਸਾਡਾ ਵੀ ਪੇਪਰ ਹੁੰਦਾ ਸੀ ਤੇ ਅਸੀਂ ਫਿਰ ਕਿਆ ਟੀਵੀ ਵੇਖਦੇ ਸੀ ਜਾਂ ਖੇਲਣ ਬਾਹਰ ਗਲੀ ਵਿੱਚ ਜਾਂਦੇ ਸੀ? ਪੂਰਾ ਦਿਨ ਬੈਠ ਕੇ ਪੜ੍ਹਦੇ ਰਹਿੰਦੇ ਸੀ ਨਾ। ਸਾਨੂੰ ਫਿਰ ਉਹ ਖੇਲਣਾ ਤੋਂ ਸਭ ਕੁਝ ਵਿਸਰ ਜਾਂਦਾ ਸੀ, ਉਹ ਚੰਗਾ ਹੀ ਨਹੀਂ ਲੱਗਦਾ ਸੀ। ਸਾਨੂੰ ਕੋਈ ਰਿਸ਼ਤੇਦਾਰ ਘਰ ਆ ਜੇ, ਉਹ ਨਹੀਂ ਚੰਗਾ ਲੱਗਦਾ ਸੀ। ਉਹੀਓ ਭੂਆ ਮਾਸੀ ਜਿਹੜੀ ਪਹਿਲੇ ਚੰਗੀ ਲੱਗਦੀ ਸੀ, ਪੇਪਰਾਂ ਵਿੱਚ ਨਹੀਂ ਚੰਗੀ ਲੱਗਦੀ ਸੀ, ਹਾਏ ਹੁਣ ਮੈਂ ਪੜ੍ਹਾਂਗੀ ਕਿਵੇਂ? ਤੇ ਇਹ ਮਹਾਰਾਜ ਜਦੋਂ ਆਨੰਦ ਦੇ ਦਿੰਦੇ ਨੇ ਨਾ, ਤੇ ਫਿਰ ਬਾਹਰ ਦੀਆਂ ਜਿਹੜੀਆਂ ਇਹ ਚੀਜ਼ਾਂ ਨੇ ਉਹ ਸਾਨੂੰ ਬਾਹਰ ਬਾਹਰੋਂ ਤੇ ਦਿਖਦੀਆਂ ਨੇ, ਪਰ ਅੰਦਰ ਸਾਡੇ ਨਹੀਂ ਪਾਉਂਦੀਆਂ। ਫਿਰ ਅਸੀਂ ਕਰਤੱਵਯ ਤੇ ਆਪਣਾ ਪੂਰਾ ਕਰਦੇ ਹਾਂ, ਪਰ ਉਹਨਾਂ ਵਿੱਚ ਲਿਪਤ ਨਹੀਂ ਹੁੰਦੇ। ਐਸੀ ਮਹਾਰਾਜ ਅੰਦਰ ਸ਼ਕਤੀ ਭਰ ਦਿੰਦੇ ਨੇ। ਫਿਰ ਮਹਾਰਾਜ ਅੰਦਰ ਬਰਕਤਾਂ ਵੀ ਸਾਰੀਆਂ ਦਿੰਦੇ ਨੇ, ਜਿਹਨੂੰ ਅਸੀਂ ਕਹਿੰਦੇ ਹਾਂ ਤੇਗ ਬਹਾਦਰ ਸਿਮਰੈ ਕਰ ਨੌ ਨਿਧ ਆਵੇ ਤਾਏ। ਘਰ ਵੀ ਘਰ ਵੀ ਜਿਹੜੇ ਦੁਨਿਆਵੀ ਸੁੱਖ ਨੇ ਉਹ ਤਾਂ ਮਿਲਦੇ ਹੀ ਨੇ। ਐਸਾ ਬਾਣੀ ਦਾ ਨਾਮ ਦਾ ਪ੍ਰਤਾਪ ਹੈ ਗੁਰੂ ਦੀ ਸ਼ਰਨ ਵਿੱਚ ਰਹਿਣ ਦਾ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਗਨੇਰੇ। ਪਰ ਅੰਦਰ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ। ਉਸ ਨਾਮ ਨਾਲ ਵੀ ਜੋੜ ਦਿੰਦੇ ਨੇ, ਉਹ ਐਸਾ ਮਜ਼ਬੂਤ ਅਵਸਥਾ ਸਾਨੂੰ ਦੇ ਦਿੰਦੇ ਨੇ। ਫਿਰ ਅਸੀਂ ਸਦਾ ਹੀ ਮਹਾਰਾਜ ਦੇ ਧਿਆਨ ਵਿੱਚ, ਅਕਾਲ ਪੁਰਖ ਦੇ ਧਿਆਨ ਵਿੱਚ ਉਸ ਅਵਸਥਾ ਵਿੱਚ ਰਹਿੰਦੇ ਹਾਂ ਜਿੱਥੇ ਨਾ ਦੁੱਖ ਹੈ, ਨਾ ਸੁੱਖ ਹੈ, ਨਾ ਸ਼ੋਕ ਹੈ, ਨਾ ਵੈਰੀ ਹੈ, ਨਾ ਮੀਤ ਹੈ। ਉੱਥੇ ਸਭ ਆਨੰਦ ਹੀ ਆਨੰਦ ਤੇ ਸਾਰੀ ਸੰਗਤ ਗੁਰਮੁਖ ਪਿਆਰੀ ਪਿਆਰੀ ਲੱਗਦੀ ਹੈ। ਬਸ ਐਸੀ ਅਵਸਥਾ ਦੇ ਬਾਰੇ ਮਹਾਰਾਜ ਕਹਿੰਦੇ ਉਹ ਦੱਸਿਆ ਨਹੀਂ ਜਾ ਸਕਦਾ, ਜੈਸੀ ਉਹ ਅਵਸਥਾ ਹੁੰਦੀ ਹੈ। ਸਿੱਖ ਵੀ ਮਹਾਰਾਜ ਤੋਂ ਬਲਿਹਾਰੇ ਜਾਂਦੇ ਨੇ। ਇੱਥੇ ਫਿਰ ਹੁਣ ਜਿਹੜੇ ਮੱਖਣ ਸ਼ਾਹ ਲਬਾਣਾ ਜੀ ਨੇ ਨਾ, ਉਹ ਮਹਾਰਾਜ ਨੂੰ ਜਿਹੜੀ ਉਹ ਮਿੰਨਤ ਕਰਦੇ ਨੇ ਕਿ ਮਹਾਰਾਜ ਵਿਸਾਖੀ ਦਾ ਦਿਨ ਆ ਰਿਹਾ ਹੈ ਤੇ ਮੇਰਾ ਚਿੱਤ ਕਰਦਾ ਹੈ ਕਿ ਅਸੀਂ ਜਾ ਕੇ ਨਾ, ਮੈਂ ਆਪਣੇ ਡੇਰੇ ਦੇ ਸਮੇਤ ਜਾ ਕੇ ਤੇ ਉੱਥੇ ਦਰਸ਼ਨ ਕਰਾਂ ਦਰਬਾਰ ਸਾਹਿਬ, ਜੋ ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਅਰਜਨ ਦੇਵ ਮਹਾਰਾਜ, ਡਿਠੇ ਸਭੇ ਥਾਉ ਨਹੀਂ ਤੁਝ ਦਿਆ, ਜਿੱਥੇ ਆਪ ਜੀ ਦਾ ਪ੍ਰਕਾਸ਼ ਐਨੇ ਗੁਰੂ ਸਾਹਿਬਾਂ ਦੇ, ਧੰਨ ਗੁਰੂ ਨਾਨਕ ਦੇਵ ਜੀ ਦੇ, ਧੰਨ ਗੁਰੂ ਅਮਰਦਾਸ ਮਹਾਰਾਜ, ਧੰਨ ਗੁਰੂ ਰਾਮਦਾਸ ਮਹਾਰਾਜ, ਧੰਨ ਗੁਰੂ ਅਰਜਨ ਦੇਵ ਮਹਾਰਾਜ, ਛੇਵੇਂ ਪਾਤਸ਼ਾਹ, ਸਭ ਦੇ ਚਰਨ ਛੋਹ ਪ੍ਰਾਪਤ ਸਥਾਨ, ਆਪ ਜੀ ਦਾ ਵੀ ਪ੍ਰਕਾਸ਼ ਉੱਥੇ, ਐਸੇ ਸਥਾਨਾਂ ਦੇ ਦਰਸ਼ਨ ਕਰੀਏ ਤੇ ਵਿਸਾਖੀ ਤੇ ਉੱਥੇ ਚੱਲੀਏ। ਮਹਾਰਾਜ ਉਹਦੀ ਬੇਨਤੀ ਨੂੰ ਸਵੀਕਾਰ ਕੀਤਾ, ਉਹਨੂੰ ਜਾਣ ਦੀ ਆਗਿਆ ਹੀ ਨਹੀਂ ਦਿੱਤੀ, ਬਲਕਿ ਮਹਾਰਾਜ ਨੇ ਕਿਰਪਾ ਵਿੱਚ ਆ ਕੇ ਕਿਹਾ ਅਸੀਂ ਤੁਹਾਡੇ ਨਾਲ ਚੱਲਾਂਗੇ, ਤੁਸੀਂ ਤਿਆਰੀ ਕਰੋ। ਬੜੀ ਖੁਸ਼ੀ ਖੁਸ਼ਾਈ ਮੱਖਣ ਸ਼ਾਹ ਲਬਾਣਾ ਜੀ ਨੇ ਤਿਆਰੀ ਸ਼ੁਰੂ ਕੀਤੀ। ਫਿਰ ਮਹਾਰਾਜ ਪਾਸ ਆ ਕੇ ਪੁੱਛਦੇ, ਮਹਾਰਾਜ ਤੁਸੀਂ ਕਿਹੜੀ ਸਵਾਰੀ ਤੇ ਬੈਠ ਕੇ ਜਾਓਗੇ ਦਰਬਾਰ ਸਾਹਿਬ ਵਿਸਾਖੀ ਤੇ? ਤੇ ਮਹਾਰਾਜ ਕਹਿੰਦੇ ਜਿਹੜੀ ਵੀ ਸਵਾਰੀ ਹੋਏ ਜਾਣ ਨਾਲ ਮਤਲਬ ਹੈ, ਗੁਰੂ ਸਾਹਿਬ ਨੂੰ ਦਿਖਾਣ ਨਾਲ ਥੋੜ੍ਹੇ ਨਾ ਮਤਲਬ ਹੈ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਜਿਨ੍ਹਾਂ ਨੇ ਸ਼ਲੋਕ ਮਹੱਲਾ ਨਾਵਾਂ ਸਾਨੂੰ ਝੋਲੀ ਵਿੱਚ ਪਾਇਆ। ਮਹਾਰਾਜ ਕਹਿੰਦੇ ਸਿਰਫ ਜਾਣਾ ਹੈ, ਕੋਈ ਵੀ ਸਵਾਰੀ ਹੋਏ। ਮਹਾਰਾਜ ਪਾਸ, ਮਹਾਰਾਜ ਦੇ ਘਰ ਆਪਣੀ ਵੀ ਘੋੜੀ ਸੀ, ਪਰ ਮੱਖਣ ਸ਼ਾਹ ਲਬਾਣਾ ਜੀ ਐਸੀ ਸੋਹਣੀ ਘੋੜੀ ਲੈ ਕੇ ਆਏ, ਚਿੱਟੀ ਦੁੱਧ ਜਿਹਦਾ ਚਾਂਦੀ ਵਰਗਾ ਰੰਗ ਸੀ ਤੇ ਉੱਚੀ ਲੰਬੀ ਘੋੜੀ। ਉਹ ਘੋੜੀ ਨੂੰ ਬੜਾ ਹੀ ਸਜਾਇਆ, ਇੰਨੀ ਸਿਆਣੀ ਘੋੜੀ ਸੀ ਕਿ ਕੀ ਕਹਿੰਦੇ ਐਵੇਂ ਚੱਲਦੀ ਸੀ ਜੇ ਸਵਾਰ ਨੂੰ ਲੱਗੇ ਵੀ ਹੌਲੀ ਹੌਲੀ ਚੱਲ ਰਹੀ ਹੈ ਆਰਾਮ ਨਾਲ, ਪਰ ਬੜੀ ਤੇਜ਼ ਹੁੰਦੀ ਸੀ ਅਸਲ ਵਿੱਚ ਤੇ ਬੜਾ ਪੈਂਡਾ ਤੈਅ ਕਰ ਦਿੰਦੀ ਸੀ। ਜੇ ਕਹਿੰਦੇ ਦੁੱਧ ਦਾ ਛੰਨਾ ਭਰ ਕੇ ਉੱਪਰ ਬੈਠ ਜਾਓ ਤੇ ਇੱਕ ਘੁੱਟ ਨਾ ਗਿਰੇ, ਐਸੀ ਸੋਹਣੀ ਚਾਲ ਜਿਹੜੀ ਹੈ ਉਹ ਘੋੜੀ ਚੱਲਦੀ ਸੀ। ਦੇਖੋ ਹੁਣ ਜਿਵੇਂ ਅਸੀਂ ਦੇਖੀਏ ਨਾ ਵੀ ਰਿਕਸ਼ੇ ਤੇ ਬੈਠਣਾ, ਫਿਰ ਆਟੋ ਤੇ, ਫਿਰ ਚੰਗੀ ਵੱਡੀ ਗੱਡੀ ਤੇ। ਜੇ ਰਿਕਸ਼ੇ ਤੇ ਬੈਠਦੇ ਅਸੀਂ ਕਹਿੰਦੇ ਹਾਂ ਸੜਕ ਤੇ ਬੜੇ ਖੱਡੇ ਨੇ, ਜੇ ਚੰਗੀ ਵੱਡੀ ਗੱਡੀ ਤੇ ਬੈਠੇ ਹੋਈਏ ਤੇ ਖੱਡੇ ਜਿਹੜੇ ਨਾ ਐਨੇ ਫੀਲ ਨਹੀਂ ਹੁੰਦੇ। ਇਹੀਓ ਘੋੜੀਆਂ ਵਿੱਚ ਵੀ ਹੁੰਦਾ ਹੈ, ਕੋਈ ਘੋੜੀ ਤੇ ਮਤਲਬ ਕਮਰ ਪੂਰੀ ਹਿਲ ਜਾਂਦੀ ਹੈ ਤੇ ਕਿਸੇ 'ਚ ਬੈਠੇ ਅਹਿਸਾਸ ਵੀ ਨਹੀਂ ਹੁੰਦਾ। ਕਹਿੰਦੇ ਮਹਾਰਾਜ ਨੂੰ ਉਹ ਵਾਲੀ ਘੋੜੀ ਲਿਆ ਕੇ ਦਿੱਤੀ। ਮਹਾਰਾਜ ਫਿਰ ਜਿਹੜੇ ਘੋੜੀ ਤੇ ਸਵਾਰ ਹੋਏ ਤੇ ਮੱਖਣ ਸ਼ਾਹ ਲਬਾਣੇ ਜੀ ਆਪਣੇ ਪੂਰੇ ਜਿਹੜੇ ਫੌਜ ਹੈਗੀ ਸੀ ਪੰਜ ਸੌ ਦੀ ਸਵਾਰਾਂ ਦੀ, ਉਹ ਤੇ ਹੋਰ ਵੀ ਸਿੱਖ ਸੰਗਤ ਜਿਹੜੀ ਮਹਾਰਾਜ ਦੇ ਆਈ ਹੋਈ ਸੀ ਸਥਾਨਾਂ ਤੇ ਦਰਸ਼ਨ ਕਰਨ, ਸਾਰੇ ਹੀ ਜਿਹੜੇ ਨਾ ਵਿਸਾਖੀ ਜਾਣ ਕੇ ਉਹ ਦਰਬਾਰ ਸਾਹਿਬ ਵੱਲ ਚਾਲੇ ਪਏ। ਬਾਬਾ ਬਕਾਲੇ ਤੋਂ ਦਰਬਾਰ ਸਾਹਿਬ ਕੋਈ ਬਹੁਤੀ ਦੂਰ ਨਹੀਂ ਹੈ। ਜਦੋਂ ਚਾਲੇ ਪਾਏ, ਆ ਕੇ ਦਰਬਾਰ ਸਾਹਿਬ ਵਾਲੇ ਸਥਾਨਾਂ ਤੇ ਪਹੁੰਚੇ, ਜਿੱਥੇ ਸਰੋਵਰ ਨੇ, ਉੱਥੇ ਪਰਿਕਰਮਾ ਵਿੱਚ ਜਦੋਂ ਰੁਕੇ, ਸਾਰੇ ਪੜਾਵ ਕੀਤੇ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕੀ ਵੇਖਦੇ ਨੇ ਕਿ ਇੱਥੇ ਤੇ ਕੋਈ ਹੈ ਹੀ ਨਹੀਂ। ਮਹਾਰਾਜ ਦੇ ਆਉਣ ਦੀ ਖਬਰ ਮਸੰਦਾਂ ਨੂੰ ਤੇ ਜਿਹੜੇ ਹਰਜੀ ਨੇ, ਸੋਢੀ ਹਰਜੀ, ਉਹਨਾਂ ਨੂੰ ਪਹਿਲੇ ਮਿਲ ਗਈ ਸੀ। ਪ੍ਰਿਥੀ ਚੰਦ, ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਵੱਡੇ ਭਰਾ ਪ੍ਰਿਥੀ ਚੰਦ, ਉਹਨਾਂ ਦਾ ਭਰਾ, ਉਹਨਾਂ ਦਾ ਪੁੱਤਰ ਮਿਹਰਵਾਨ, ਮਿਹਰਵਾਨ ਦਾ ਪੁੱਤਰ ਅੱਗੋਂ ਹਰਜੀ। ਉਹਨਾਂ ਨੇ ਜਿਹੜਾ ਨਾ ਉਹਨਾਂ ਨੇ ਤੇ ਮਸੰਦਾਂ ਨੇ ਦਰਬਾਰ ਸਾਹਿਬ ਦੇ ਦਰਵਾਜ਼ੇ ਬੰਦ ਕਰ ਦਿੱਤੇ। ਉਹਨਾਂ ਨੇ ਸੋਚਿਆ ਕਿਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇਸ ਸਥਾਨਾਂ ਤੇ ਕਬਜ਼ਾ ਨਾ ਕਰ ਲੈਣ, ਅਸੀਂ ਮਹੰਤ ਹਾਂ, ਸਾਨੂੰ ਸਾਰਾ ਚੜਾਵਾ ਮਿਲਦਾ ਹੈ, ਅਸੀਂ ਖੁਸ਼ੀ ਖੁਸ਼ਾਈ ਆਪਣੇ ਪਰਿਵਾਰਾਂ ਦਾ ਗੁਜ਼ਾਰਾ ਕਰ ਰਹੇ ਹਾਂ, ਰਹਿ ਰਹੇ ਹਾਂ, ਸਾਰੇ ਆ ਕੇ ਮੱਥਾ ਟੇਕਦੇ ਨੇ, ਬੜਾ ਸੋਹਣਾ ਪ੍ਰਬੰਧ ਚੱਲ ਰਿਹਾ ਹੈ, ਮਾਇਆ ਵੀ ਹੱਥੋਂ ਚਲੀ ਜਾਏਗੀ, ਸੋਹਣੇ ਸਥਾਨ ਵੀ ਹੱਥੋਂ ਚਲੇ ਜਾਣਗੇ। ਇਹ ਜਾਣ ਕੇ ਉਹਨਾਂ ਨੇ ਦਰਵਾਜ਼ੇ ਜਿਹੜੇ ਨੇ ਨਾ ਉਹ ਬੰਦ ਕਰ ਦਿੱਤੇ ਤੇ ਜਿੰਨੇ ਵੀ ਪਾਠੀ ਸਿੰਘ ਸੀ ਜਾਂ ਜੋ ਕਹਿ ਲਓ ਗ੍ਰੰਥੀ ਸੀ, ਅਰਦਾਸੀਏ ਸੀ, ਕੀਰਤਨੀਏ ਸੀ, ਸਭ ਨੂੰ ਕਹਿਤਾ ਕਿ ਆਪਣੀ ਆਪਣੀ ਗਲੀਆਂ ਵਿੱਚ, ਘਰਾਂ ਵਿੱਚ ਛਿਪ ਜਾਓ, ਕੁਝ ਚਿਰ ਲਈ ਕੋਈ ਨਜ਼ਰ ਨਾ ਆਵੇ ਵੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਇੱਥੋਂ ਚਲੇ ਜਾਣ, ਕਿਉਂਕਿ ਸਾਰੇ ਉਹ ਕੀ ਕਹਿੰਦੇ ਹੈਗੇ ਬੜੇ ਮੋਜੀ ਨੇ, ਮਾਇਆ ਦੀ ਪਰਵਾਹ ਨਹੀਂ ਕਰਦੇ, ਜੇ ਕੁਝ ਚਿਰ ਰੁਕ ਕੇ ਇੱਥੋਂ ਚਲੇ ਗਏ ਸਮਝੋ ਫਿਰ ਚਲੇ ਗਏ, ਫਿਰ ਅਸੀਂ ਦਰਵਾਜ਼ੇ ਖੋਲ੍ਹ ਲਵਾਂਗੇ। ਇਹ ਜਿਹੜੀ ਇਹ ਵਿਉਂਤ ਬਣਾਈ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਤੇ ਮਹਾਰਾਜ ਅੰਤਰਜਾਮੀ ਨੇ, ਉਹ ਸਭ ਜਾਣ ਗਏ ਤੇ ਆ ਕੇ ਕਿੱਥੇ ਫਿਰ ਰੁਕੇ ਨੇ, ਜਿੱਥੇ ਮਹਾਰਾਜ ਦੇ ਸਥਾਨ ਬਣੇ ਨਾ, ਅਕਾਲ ਤਖਤ ਸਾਹਿਬ ਦੇ ਬਿਲਕੁਲ ਨੇੜੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਸਥਾਨ ਬਣਿਆ ਹੈ। ਮਹਾਰਾਜ ਜਾ ਕੇ ਫਿਰ ਉੱਥੇ ਬੈਠ ਗਏ, ਕਿਉਂਕਿ ਦੂਰੋਂ ਵੇਖਿਆ ਕਿ ਜਿਹੜਾ ਡਿਉਢੀ ਦਾ ਵੱਡਾ ਦਰਵਾਜ਼ਾ ਹੈ ਉਹਨੂੰ ਵੀ ਤਖਤਾ ਲੱਗਿਆ ਹੈ ਤੇ ਚਾਰ ਜਿਹੜੇ ਦਰਵਾਜ਼ੇ ਅੰਦਰ ਨੇ ਉਹ ਵੀ ਸਾਰੇ ਬੰਦ ਨੇ, ਕੋਈ ਕੀਰਤਨ ਦੀ ਆਵਾਜ਼ਾਂ ਨਹੀਂ ਆ ਰਹੀਆਂ। ਜਿਸ ਘਰ ਵਿੱਚ ਮਹਾਰਾਜ ਰਹਿ ਕੇ ਗਏ ਸੀ, ਜਿੱਥੇ ਰਬਾਬ, ਸਰੰਗੀ, ਸਰੰਦੇ ਉਹ ਵੱਜਦੇ ਹੀ ਰਹਿੰਦੇ ਸੀ, ਮਰਦੰਗ, ਸਾਰਿਆਂ ਦੀ ਆਵਾਜ਼ਾਂ ਆਉਂਦੀਆਂ ਸੀ, ਕੀਰਤਨ ਇਲਾਹੀ ਕੀਰਤਨ ਹੁੰਦਾ ਸੀ, ਸਿੱਖ ਸੰਗਤਾਂ ਨਾਲ ਪੁੱਲ ਭਰੀ ਰਹਿੰਦੀ ਸੀ। ਅੱਜ ਸਭ ਖਾਲੀ ਖਾਲੀ ਲੱਗ ਰਿਹਾ। ਮਹਾਰਾਜ ਨੇ ਜਾਣਿਆ ਵੀ ਸਥਾਨਾਂ ਦੀ ਬੇਅਦਬੀ ਕੀਤੀ ਹੈ। ਮਹਾਰਾਜ ਫਿਰ ਉਸ ਜਗ੍ਹਾ ਤੇ ਬੈਠ ਗਏ ਇੱਕ ਵ੍ਰਿਖ ਦੇ ਥੱਲੇ, ਅਕਾਲ ਤਖਤ ਸਾਹਿਬ ਦੇ ਨਾਲ। ਤੇ ਉਹ ਵ੍ਰਿਖ ਹੁਣ ਨਹੀਂ ਹੈ, ਪਰ ਉਹਦੀ ਜਿਹੜੀ ਹੈ ਨਾ ਨਿਸ਼ਾਨੀ ਹੁਣ ਵੀ ਉੱਥੇ ਦਰਬਾਰ ਵਿੱਚ ਸੰਭਾਲ ਕੇ ਰੱਖੀ ਹੋਈ ਹੈ, ਸੰਗਤਾਂ ਦਰਸ਼ਨ ਕਰਦੀਆਂ ਨੇ। ਫਿਰ ਮਹਾਰਾਜ ਮੱਖਣ ਸ਼ਾਹ ਲੁਬਾਣੇ ਜੀ ਨਾਲ ਕੀ ਗੱਲਬਾਤ ਕਰਦੇ ਨੇ, ਇੱਥੇ ਕੀ ਵਰਤਾਰਾ ਹੁੰਦਾ ਹੈ, ਮਹਾਰਾਜ ਕਿਰਪਾ ਕਰਨ ਇਹ ਵਿਸਾਖੀ ਵਾਲੇ ਦਿਨ ਕੱਲ੍ਹ ਦਰਸ਼ਨ ਕਰਾਂਗੇ। ਗੁਰੂ ਸਾਹਿਬ ਸਾਰਿਆਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ। ਜੋ ਮਹਾਰਾਜ ਬਾਣੀ ਦੀ ਵਿਚਾਰ ਕਰਾਂਦੇ, ਇਤਿਹਾਸ ਦੇ ਦਰਸ਼ਨ ਕਰਾਂਦੇ, ਉਹਦਾ ਸਦਕਾ ਮਹਾਰਾਜ ਸਾਡੇ ਹਿਰਦੇ ਵਿੱਚ ਪ੍ਰੇਮ, ਨਾਮ ਤੇ ਭਗਤੀ ਦੀ ਦਾਤ ਦੇ ਦੇਣ, ਇਹਨੂੰ ਅੰਦਰ ਟਿਕਾ ਦੇਣ, ਜਿਹਨੂੰ ਮਹਾਰਾਜ ਆਪਣੇ ਮੁਖ ਨਾਲ ਕਹਿੰਦੇ ਨੇ ਵੀ ਇਹ ਰਾਮ ਨਾਮ ਦਾ ਭਜਨ ਕਰੋ ਕਿ ਤੁਹਾਡੇ ਸਾਰੇ ਕਾਜ ਸਵਰ ਜਾਣ, ਤੁਹਾਨੂੰ ਸਾਰੇ ਹੀ ਸੁੱਖ ਮਿਲ ਜਾਣ। ਐਸੇ ਅਮੋਲਕ ਨਾਮ ਨੂੰ ਮਹਾਰਾਜ ਕਿਰਪਾ ਕਰਕੇ ਸਾਡੇ ਹਿਰਦੇ ਵਿੱਚ ਟਿਕਾ ਦੇਣ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਸਤਿਗੁਰ ਗੁਰ ਕਾ ਸਿੱਖ ਵਡ ਭਾਗੀ ਹੈ। ਆਓ ਹੱਥ ਜੋੜ ਕੇ ਮਹਾਰਾਜ ਨੂੰ ਬੇਨਤੀ ਕਰੀਏ, ਮਹਾਰਾਜ ਸਾਨੂੰ ਵੱਡੇ ਭਾਗਾਂ ਵਾਲੇ ਬਣਾ ਦਿਓ। ਜਿਵੇਂ ਬਾਣੀ 'ਚ ਕਹਿੰਦੇ ਹੋ ਕਿ ਗੁਰੂ ਦਾ ਸਿੱਖ ਵਡਭਾਗੀ ਹੈ। ਵਡਭਾਗੀ ਕਦੋਂ ਹੈ? ਜਦੋਂ ਸਤਿਗੁਰੂ ਸਿੱਖ ਕੋ ਨਾਮ ਧਨ ਦੇ, ਨਾਮ ਧਨ ਦੇ ਕੇ ਮਹਾਰਾਜ ਸਾਨੂੰ ਵੱਡੇ ਭਾਗਾਂ ਵਾਲੇ ਬਣਾ ਦਿਓ। ਸਿਰ ਤੇ ਮਿਹਰ ਭਰੇ ਹੱਥ ਰੱਖੋ, ਬਾਣੀ ਹਿਰਦੇ ਵਿੱਚ ਵਸੇ, ਬਾਣੀ ਦੀ ਸਦਾ ਲਾਜ ਰਹੇ, ਝੂਲਤੇ ਨਿਸ਼ਾਨ ਰਹੇ, ਸਜਤੇ ਦੀਵਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।